ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਤੁਹਾਡੇ ਨਾਲ ਤੁਹਾਡਾ ਆਪਣਾ ਦੋਸਤ ਹਰਦੀਪ ਸਿੰਘ ਭੋਗਲ ਪ੍ਰੋਗਰਾਮ ਦਾ ਨੌਕ ਸਪੈਸ਼ਲ ਲੈ ਕੇ ਹਾਜ਼ਰ ਹਾਂ। ਦੋਸਤੋ, ਹਰੇਕ ਵਿਅਕਤੀ ਨੂੰ ਆਜ਼ਾਦੀ ਹੈ ਕਿ ਉਹ ਇਸ ਮੁਲਕ ਦੇ ਵਿੱਚ ਸੰਵਿਧਾਨ ਦੇ ਮੁਤਾਬਕ ਆਪਣੇ ਵਿਚਾਰਾਂ ਦਾ ਪ੍ਰਗਟਾਵਾ ਕਰ ਸਕਦਾ, ਆਪਣੇ ਧਰਮ ਮੁਤਾਬਕ ਰਹਿ ਸਕਦਾ। ਪਰ ਜਦੋਂ ਇਹ ਖਬਰ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਲਾਲਚ ਦੇ ਕੇ ਧਰਮ ਪਰਿਵਰਤਨ ਕਰਵਾਏ ਜਾ ਰਹੇ ਨੇ, ਕੋਈ ਨਾ ਕੋਈ ਲਾਲਚ ਦਿੱਤਾ ਜਾ ਰਿਹਾ, ਉਹ ਚਾਹੇ ਪੈਸੇ ਦਾ ਲਾਲਚ ਹੋਵੇ, ਚਾਹੇ ਨੌਕਰੀ ਦਾ ਲਾਲਚ ਹੋਵੇ, ਚਾਹੇ ਉਹ ਇਹ ਕਿਹਾ ਜਾਵੇ ਕਿ ਤੁਹਾਨੂੰ ਆਹ ਬਿਮਾਰੀ ਹੈ, ਕੋਈ ਨਹੀਂ, ਤੁਸੀਂ ਸਾਡੇ ਧਰਮ ਦੇ ਵਿੱਚ ਆ ਜਾਓ, ਅਸੀਂ ਇਸ ਦਾ ਪੱਕਾ ਇਲਾਜ ਕਰ ਦੇਵਾਂਗੇ। ਆਮ ਲੋਕਾਂ ਨੂੰ ਜਿਹੜੇ ਭੋਲੇ ਭਾਲੇ ਹੁੰਦੇ ਨੇ, ਜਿਨ੍ਹਾਂ ਨੂੰ ਨਹੀਂ ਸਮਝ ਜ਼ਿੰਦਗੀ ਦੀ, ਉਹਨਾਂ ਨੂੰ ਇਸ ਤਰੀਕੇ ਨਾਲ ਆਪਣੇ ਹਿਸਾਬ ਦੇ ਨਾਲ ਪਰਿਵਰਤਨ ਕਰਵਾ ਕੇ, ਉਹਨਾਂ ਦਾ ਬ੍ਰੇਨ ਵਾਸ਼ ਕਰਕੇ ਉਹਨਾਂ ਦਾ ਧਰਮ ਪਰਿਵਰਤਨ ਕਰਵਾ ਲਿਆ ਜਾਂਦਾ ਹੈ। ਇੱਥੇ ਫਿਰ ਚਿੰਤਾ ਪੈਦਾ ਹੁੰਦੀ ਹੈ। ਸਿੱਖਾਂ ਲਈ ਇਸ ਵੇਲੇ ਬਹੁਤ ਵੱਡੀ ਸਮੱਸਿਆ ਹੈ ਕਿ ਅਸੀਂ ਪੰਜਾਬ ਦੇ ਗੁਰਦਾਸਪੁਰ ਜਾਂ ਮਾਝੇ ਵਾਲੇ ਏਰੀਏ ਦੇ ਵਿੱਚ ਵੀ ਦੇਖ ਰਹੇ ਹਾਂ ਕਿ ਲਗਾਤਾਰ ਧਰਮ ਪਰਿਵਰਤਨ ਹੋ ਰਿਹਾ, ਪਰ ਇੱਕ ਵੱਡੀ ਮੰਦਭਾਗੀ ਖਬਰ ਜਿਹੜੀ ਹੈ ਉਹ ਯੂਪੀ ਪੀਲੀਭੀਤ ਵਾਲੇ ਸਾਹਮਣੇ ਪਾਸਿਓਂ ਸਾਹਮਣੇ ਆ ਰਹੀ ਹੈ, ਜਿੱਥੇ ਇਹ ਦੱਸਿਆ ਜਾ ਰਿਹਾ ਹੈ ਕਿ ਤਿੰਨ ਹਜ਼ਾਰ ਤੋਂ ਵੱਧ ਸਿੱਖ ਜਿਹੜੇ ਨੇ ਉਹ ਹੁਣ ਤੱਕ ਧਰਮ ਪਰਿਵਰਤਨ ਕਰ ਚੁੱਕੇ ਨੇ। ਤੇ ਇਹ ਸਿਲਸਿਲਾ ਅੱਜ ਦਾ ਨਹੀਂ, ਬਲਕਿ ਉੱਥੇ ਦੇ ਜਿਹੜੀ ਗੁਰਦੁਆਰਾ ਕਮੇਟੀ ਦੇ ਮੈਂਬਰ ਨੇ ਉਹ ਕਹਿੰਦੇ ਕਿ ਦੋ ਹਜ਼ਾਰ ਇੱਕ ਤੋਂ ਸ਼ੁਰੂ ਹੋਇਆ ਹੋਇਆ। ਨੇਪਾਲ ਤੋਂ ਪਾਸਟਰ ਆਉਂਦੇ ਨੇ ਤੇ ਇੱਥੇ ਆਣ ਕੇ ਲੋਕਾਂ ਨੂੰ ਧਰਮ ਬਦਲਣ ਦੇ ਲਈ ਵੱਖ-ਵੱਖ ਤਰੀਕੇ, ਵੱਖ-ਵੱਖ ਲਾਲਚ ਦੇ ਕੇ ਉਹਨਾਂ ਦਾ ਧਰਮ ਪਰਿਵਰਤਨ ਕਰਵਾ ਰਹੇ ਨੇ ਤੇ ਈਸਾਈ ਬਣਾ ਰਹੇ ਨੇ। ਆਖਰਕਾਰ ਇਸ ਪਾਸੇ ਜਿਹੜੀਆਂ ਸਿੱਖਾਂ ਦੀਆਂ ਸੰਸਥਾਵਾਂ ਨੇ, ਜਿਹੜੇ ਵੱਡੇ ਆਗੂ ਨੇ, ਜਿਹੜੇ ਅਲੰਬਰਦਾਰ ਬਣੇ ਹੋਏ ਨੇ ਜਾਂ ਠੇਕੇਦਾਰ ਬਣੇ ਹੋਏ ਨੇ ਧਰਮ ਦੇ, ਉਹਨਾਂ ਦਾ ਧਿਆਨ ਕਿਉਂ ਨਹੀਂ? ਕੀ ਸਿਰਫ ਕੁਰਸੀਆਂ ਮੁੱਖ ਰਹਿ ਗਈਆਂ ਉਹਨਾਂ ਦੇ ਲਈ, ਜਾਂ ਫਿਰ ਜਿਹੜੀ ਸੇਵਾ ਜਿਸ ਥਾਂ ਤੇ ਬੈਠ ਕੇ ਮੌਕਾ ਦਿੱਤਾ ਸੀਗਾ ਸੰਗਤ ਨੇ, ਉਸ ਸੇਵਾ ਨੂੰ ਭੁੱਲ ਗਏ ਨੇ, ਆਪਣੇ ਨਿੱਜ ਮਫਾਦ ਪਹਿਲਾਂ ਹੋ ਗਏ ਨੇ ਉਹਨਾਂ ਲਈ? ਇਹ ਬੜੀਆਂ ਅਹਿਮ ਚੀਜ਼ਾਂ ਨੇ। ਅੱਜ ਤਮਾਮ ਮਸਲੇ ਤੇ ਗੱਲਬਾਤ ਕਰਨੀ, ਸਾਡੇ ਨਾਲ ਉਚੇਚੇ ਤੌਰ ਤੇ ਸਿੱਖ ਬੁੱਧੀਜੀਵੀ ਗੁਰਪ੍ਰੀਤ ਸਿੰਘ ਹੋਣਗੇ, ਗੱਲਬਾਤ ਕਰਾਂਗੇ, ਉਹਨਾਂ ਦੇ ਨਜ਼ਰੀਏ ਤੋਂ ਸਮਝਾਂਗੇ ਵੱਖ-ਵੱਖ ਮਸਲੇ ਸਿੱਖਾਂ ਦੇ ਲਗਾਤਾਰ ਵਿਚਾਰਦੇ ਆ ਰਹੇ ਨੇ। ਗੁਰਪ੍ਰੀਤ ਜੀ, ਬਹੁਤ ਬਹੁਤ ਸਵਾਗਤ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਹਰਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਰ, ਸਭ ਤੋਂ ਪਹਿਲਾਂ ਮੈਂ ਜਿਹੜੀ ਘਟਨਾ ਸਾਹਮਣੇ ਆਈ ਹੈ, ਆਪਾਂ ਪਹਿਲਾਂ ਵੀ ਚਿੰਤਨ ਕਰਦੇ ਰਹੇ ਹਾਂ, ਚਿੰਤਾ ਕਰਦੇ ਰਹੇ ਹਾਂ ਕਿ ਜਿਹੜਾ ਧਰਮ ਪਰਿਵਰਤਨ ਆ ਲਾਲਚ ਦੇ ਕੇ ਕਰਾਉਣਾ ਬੜੀ ਚਿੰਤਾ ਦੀ ਗੱਲ ਹੈ ਤੇ ਮੰਦਭਾਗੀ ਚੀਜ਼ ਹੈ। ਪਰ ਪੰਜਾਬ ਦੇ ਵਿੱਚ ਤਾਂ ਅਸੀਂ ਇਹ ਸਮੱਸਿਆ ਦੇਖ ਹੀ ਰਹੇ ਸੀ, ਹੁਣ ਦੇਸ਼ ਦੇ ਬਾਕੀ ਸੂਬਿਆਂ ਦੇ ਵਿੱਚੋਂ ਵੀ ਇਹ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਕਿ ਵੰਡ ਤੋਂ ਬਾਅਦ ਬਹੁਤ ਸਾਰੇ ਪਰਿਵਾਰ ਯੂਪੀ ਵਾਲੇ ਪਾਸੇ ਰਹਿੰਦੇ ਸੀਗੇ, ਜਿਨ੍ਹਾਂ ਦੇ ਜਿਹੜੇ ਹੁਣ ਉੱਥੇ ਦੇ ਜਿਹੜੇ ਪ੍ਰਬੰਧਕ ਨੇ, ਗੁਰਦੁਆਰੇ ਦੇ ਪ੍ਰਬੰਧਕ ਨੇ, ਉਹਨਾਂ ਨੇ ਵੀ ਦੱਸਿਆ ਕਿ ਇਹ ਅੱਜ ਦਾ ਕੰਮ ਨਹੀਂ ਸ਼ੁਰੂ ਹੋਇਆ, ਦੋ ਹਜ਼ਾਰ ਇੱਕ ਤੋਂ ਸ਼ੁਰੂ ਹੋਇਆ ਹੋਇਆ ਤੇ ਤਿੰਨ ਹਜ਼ਾਰ ਤੋਂ ਵੱਧ ਲੋਕ ਜਿਹੜੇ ਆ ਉਹ ਧਰਮ ਪਰਿਵਰਤਨ ਕਰ ਚੁੱਕੇ ਨੇ। ਆਪਣੇ ਆਪ ਦੇ ਵਿੱਚ ਚਿੰਤਾ ਦੀ ਗੱਲ, ਉਧਰ ਤਾਂ ਪਹਿਲੀ ਘੱਟ ਗਿਣਤੀ 'ਚ ਤੇ ਹੁਣ ਇਹ ਫਿਰ ਧਰਮ ਬਦਲ ਰਹੇ ਨੇ, ਤਾਂ ਇਹ ਲੱਗਦਾ ਕਿ ਬੜੀ ਚਿੰਤਾ ਦੀ ਚੀਜ਼ ਹੈ ਨਿਕਲ ਕੇ ਸਾਹਮਣੇ ਆਈ ਹੈ ਜਿਹੜੀ।
ਬਿਲਕੁਲ ਜੀ ਹਰਦੀਪ ਜੀ, ਇਹ ਤੇ ਉੱਥੇ ਤਾਂ ਚਲੋ ਜਿਹੜੇ ਕਰ ਹੀ ਰਹੇ ਨੇ। ਦੇਖੋ, ਅਸੀਂ ਤੁਸੀਂ ਦੇਖ ਲਓ ਦੋ ਹਜ਼ਾਰ ਗਿਆਰਾਂ ਦੀ ਜਿਹੜੇ ਸਾਡਾ ਸੈਂਸਸ ਹੈ ਨਾ ਜਿਹੜਾ ਹੋਇਆ ਪਿਆ, ਉਹਦੇ ਵਿੱਚ ਪੰਜਾਬ ਦੇ ਵਿੱਚ ਸਿਰਫ ਇੱਕ ਪਰਸੈਂਟ ਕ੍ਰਿਸਚਨ ਸੀਗਾ, ਠੀਕ ਹੈ ਨਾ, ਤੇ ਸਮਝ ਲਓ ਤਕਰੀਬਨ ਤਿੰਨ ਲੱਖ ਅੰਦਾਜ਼ਨ।
ਜੀ ਹੂੰ ਜੀ, ਹੂੰ ਜੀ।
ਤੇ ਅੱਜ ਦੀ ਡੇਟ ਵਿੱਚ ਤੁਸੀਂ ਵੀ ਪੱਤਰਕਾਰ ਹੋ, ਤੁਸੀਂ ਵੀ ਮਾਝੇ ਦੀ ਤੇ ਆਪਣੇ ਦੁਆਬੇ ਦੀ ਵੀ ਗੱਲ ਕੀਤੀ ਹੈ, ਮਾਲਵੇ ਦੀ ਵੀ ਗੱਲ ਕੀਤੀ ਹੈ, ਸਾਰੇ ਪਾਸੇ ਕਿ ਪੰਜਾਬ ਦੇ ਵਿੱਚ ਜਿਹੜਾ ਧਰਮ ਪਰਿਵਰਤਨ ਹੋ ਰਿਹਾ ਉਹ ਬਹੁਤ ਇੱਕ ਮਤਲਬ ਜ਼ੋਰ ਸ਼ੋਰ ਨਾਲ ਲੱਗਿਆ ਹੋਇਆ ਆ।
ਹੂੰ ਜੀ।
ਪਿੱਛੇ ਹੀ ਅਸੀਂ ਕੋਈ ਮੈਂ ਮੈਂ ਸੀਗਾ ਆਪਣੇ ਕੋਈ ਟੀਵੀ ਡਿਬੇਟ ਉੱਤੇ, ਉੱਥੇ ਐਸਜੀਪੀਸੀ ਦੇ ਮਿਸਟਰ ਗਰੇਵਾਲ ਵੀ ਸੀਗੇ, ਉਹਨਾਂ ਨੇ ਤੇ ਬਸ ਇਹੀ ਕਰਕੇ ਕਿ ਨਹੀਂ ਜੀ ਇੱਕ ਪਰਸੈਂਟ ਹੀ ਹੋਇਆ।
ਜੀ।
ਮੈਂ ਕਿਹਾ ਇੱਕ ਪਰਸੈਂਟ ਕੁਛ ਨਹੀਂ ਹੋਇਆ, ਕਿਉਂਕਿ ਲੋਕਾਂ ਨੇ ਇਹਦੇ ਤੇ ਕਾਫੀ, ਪੱਤਰਕਾਰਾਂ ਨੇ ਕਾਫੀ ਇਹਦੇ ਤੇ ਗੰਭੀਰਤਾ ਨਾਲ ਇਸ ਚੀਜ਼ ਜ਼ਾਹਿਰ ਵੀ ਕੀਤੀ ਹੈ ਤੇ ਅੰਕੜੇ ਵੀ ਦੱਸੇ ਨੇ।
ਜੀ
ਕੁਛ ਤਾਂ ਦੱਸਦੇ ਨੇ ਕਿ ਵੀ ਘੱਟੋ ਘੱਟ ਨਹੀਂ ਤਾਂ ਤੇ ਦਸ ਬਾਰਾਂ ਪਰਸੈਂਟ ਪਰਸੈਂਟ ਇਹਦਾ ਮਤਲਬ ਤੀਹ ਪੈਂਤੀ ਲੱਖ ਬੰਦਾ। ਤੁਸੀਂ ਤਾਂ ਤਿੰਨ ਹਜ਼ਾਰ ਦੀ ਗੱਲ ਕਰਦੇ ਹੋ ਯੂਪੀ ਦੇ ਵਿੱਚ, ਪਰ ਆਪਾਂ ਗੱਲ ਕਰ ਰਹੇ ਹਾਂ ਉੱਤਰਾਖੰਡ ਦੇ, ਉੱਥੇ ਵੀ ਤੁਸੀਂ ਗੱਲ ਕਰ ਰਹੇ ਹੋ, ਬਟ ਆਪਾਂ ਗੱਲ ਕਰੀਏ ਕਿ ਪੰਜਾਬ ਦੇ ਵਿੱਚ ਤੇ ਲੱਖਾਂ ਦੇ ਵਿੱਚ ਧਰਮ ਪਰਿਵਰਤਨ ਹੋ ਗਿਆ। ਹੁਣ ਇਹ ਕਹਿੰਦਿਆਂ ਹੋਇਆਂ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ, ਇਹ ਕਿਉਂ ਹੋ ਰਿਹਾ? ਤੁਸੀਂ ਮੰਨੋਗੇ ਨਹੀਂ ਹਰਦੀਪ ਸਿੰਘ ਜੀ, ਅਸੀਂ ਨਾ ਅਗਸਤ ਜਾਂ ਸਪਟੈਂਬਰ ਆਲਮੋਸਟ ਤਿੰਨ ਸਾਲ ਹੋ ਚੱਲੇ ਨੇ, ਆ ਅਗਸਤ ਸਪਟੈਂਬਰ ਹੋ ਜਾਣੇ ਨੇ ਦੋ ਤਿੰਨ ਮਹੀਨਿਆਂ 'ਚ।
ਜੀ ਜੀ ਜੀ
ਅਸੀਂ ਆਪ ਚਿੱਠੀ, ਹੁਣ ਤੁਹਾਡੇ ਸਕਰੀਨ ਉੱਤੇ ਆਪਣੇ ਹਰਜਿੰਦਰ ਸਿੰਘ ਧਾਮੀ ਹੋਰੀ ਆ ਰਹੇ ਨੇ, ਅਸੀਂ ਇਹਨਾਂ ਨੂੰ ਆਪ ਇੱਕ ਚਿੱਠੀ ਫੜਾਈ ਸੀਗੀ ਕੇਂਦਰੀ ਸ੍ਰੀ ਗੁਰੂ ਸਿੰਘ ਸਭਾ ਤੋਂ, ਇਹ ਕਹਿ ਕੇ ਕਿ ਵੀ ਕਿ ਵੀ ਬੜਾ ਧਰਮ ਧਰਮ ਪਰਿਵਰਤਨ ਹੋ ਰਿਹਾ ਹੈ, ਤੁਸੀਂ ਆਪਾਂ ਇਹ ਕੰਮ ਕਰੀਏ, ਤੁਸੀਂ ਆਪਣੇ ਐਸਜੀਪੀਸੀ ਮੈਂਬਰਾਂ ਨੂੰ ਕਹੋ ਕਿ ਆਪਣੀਆਂ ਆਪਣੀਆਂ ਕਨਸਟੀਟੂਐਂਸੀ 'ਚ ਜਾਣ, ਇਲਾਕੇ 'ਚ ਜਾਣ, ਪਤਾ ਕਰਨ ਕਿ ਕੌਣ ਕ੍ਰਿਸਚਨ ਬਣ ਰਿਹਾ ਹੈ ਤੇ ਆਪਣੇ ਕਿੰਨੇ ਬਣ ਰਹੇ ਨੇ, ਕਿਉਂਕਿ ਥੋੜੀ ਜਿਹੀ ਬਹੁਤੀ ਇਹ ਤੇ ਕਹਿੰਦੇ ਨੇ ਕਿ ਜੀ ਬੜੇ ਘੱਟ ਬਣ ਰਹੇ ਨੇ, ਪਰ ਕੌਣ ਬਣ ਰਿਹਾ, ਕਿੰਨੇ ਕੁ ਬਣੇ ਨੇ ਤੇ ਮੋਰ ਇੰਪੋਰਟੈਂਟਲੀ ਕਿਉਂ ਬਣ ਰਹੇ ਨੇ, ਸਾਨੂੰ ਕਿਉਂ ਦਾ ਜਵਾਬ ਚਾਹੀਦਾ, ਕਿਉਂਕਿ ਉਹਦੇ ਨਾਲ ਫਿਰ ਅਸੀਂ ਉਹਦੇ ਤੇ ਕੁਝ ਮਤਲਬ ਕੁਝ ਐਕਸ਼ਨ ਲੈ ਸਕਾਂਗੇ ਕਿ ਵੀ ਕਿਉਂ ਬਣ ਰਹੇ ਨੇ।
ਹੂੰ ਜੀ, ਜੀ ਹੂੰ ਜੀ ਹੂੰ
ਸੋ ਇਹ ਸਾਰਾ ਕੰਮ ਜਿਹੜਾ ਹੈਗਾ ਨਾ, ਇਹ ਜਿਹੜਾ ਸਿੱਖੀ ਦਾ ਜਿਹੜਾ ਪ੍ਰਚਾਰ ਹੈਗਾ, ਮੈਂ ਇਸ ਚੀਜ਼ ਤੇ ਕਹਿੰਦੇ ਨੇ ਜੀ ਸਾਡੇ ਪ੍ਰਚਾਰਕ ਬੜੇ ਅਸੀਂ ਫੈਲਾਤੇ ਜੀ, ਉਹ ਮੈਂ ਕਿਹਾ ਪ੍ਰਚਾਰਕ ਦੇ ਦੇ ਬਾਵਜੂਦ ਵੀ ਇਸ ਚੀਜ਼ ਨੂੰ ਕੋਈ ਢੱਲ ਨਹੀਂ ਪਈ, ਸਗੋਂ ਬਣੀ ਜਾ ਰਹੇ ਨੇ।
ਹੂੰ ਜੀ, ਹੂੰ
ਕਿਉਂਕਿ ਗੱਲ ਏਦਾਂ ਹੁੰਦੀ ਹੈ, ਅੱਜ ਹੀ ਜਿਹੜਾ ਇੱਕ ਮੈਂ ਇੱਕ ਵੈਸੇ ਪੜ੍ਹ ਰਿਹਾ ਸੀਗਾ ਕਿ ਕਿਸੇ ਨੇ ਕਿਹਾ ਸੀਗਾ ਕਿ ਜੀ ਦੇਖੋ ਜੀ ਸਾਡੀ ਜਿਹੜੀ ਏਕਤਾ ਹੈਗੀ ਉਹ ਬੜੀ ਮਜ਼ਬੂਤ ਹੈ ਭਾਰਤ ਦੇਸ਼ ਦੀ।
ਜੀ
ਉਹ ਮੈਂ ਕਿਹਾ ਭਾਰਤ ਦੇਸ਼ ਦੀ ਏਕਤਾ ਤੇ ਮਜ਼ਬੂਤ ਹੈ।
ਹੂੰ
ਅੱਜ ਹੀ ਤੁਸੀਂ ਸ਼ਾਇਦ ਟ੍ਰਿਬਿਊਨ 'ਚ ਪੜ੍ਹਿਆ ਹੋਣਾ ਹੈ ਆਰਟੀਕਲ ਕਾਵੇਰੀ ਗਿੱਲ ਦਾ। ਉਹ ਇਹ ਐਕਚੁਅਲੀ ਇਹ ਬੀਬਾ ਜਿਹੜੀ ਹੈਗੀ ਭਾਵੇਂ ਬੁੱਧਿਸਟ ਬਣ ਗਈ ਹੈ, ਇਸ ਦਾ ਮਨੋਹਰ ਸਿੰਘ ਗਿੱਲ ਦੀ ਲੜਕੀ ਹੈ, ਤੇ ਬੁੱਧਿਸਟ ਉਹਨੇ ਕਿਹਾ ਕਿ ਵੀ ਦੇਖੋ ਸਾਡੇ ਬੁੱਧਿਸਟ ਬੁੱਧ ਪੂਰਨਿਮਾ ਪੂਰਨਿਮਾ ਦੇ ਉੱਤੇ ਉੱਥੇ ਜਿਹੜਾ ਉਹਨਾਂ ਦਾ ਵੱਡਾ ਇੱਕ ਮੰਦਿਰ ਹੈਗਾ ਜਾਂ ਥਾਂ ਹੈਗੀ ਬਿਹਾਰ ਦੇ ਵਿੱਚ, ਉੱਥੇ ਜਾ ਕੇ ਇਹਨਾਂ ਨੇ ਜਾ ਕੇ ਤੇ ਉੱਥੇ ਹਿੰਦੂ ਸੰਸਕਾਰ ਨਾਲ ਉੱਥੇ ਜਾ ਕੇ ਤੇ ਪੂਜਾ ਕੀਤੀ।
ਜੀ ਜੀ ਹੂੰ
ਉਹੀ ਉਹ ਕਹਿ ਰਹੀ ਸੀ ਕਿ ਵੀ ਤੁਸੀਂ ਕਿਉਂ ਸਾਡੀਆਂ ਥਾਵਾਂ ਤੇ ਆ ਕੇ ਇਹੋ ਜਿਹਾ ਕੰਮ ਕਰ ਰਹੇ ਹੋ। ਮੇਰਾ ਕਹਿਣ ਦਾ ਭਾਵ ਹੈਗਾ ਕਿ ਭਾਰਤ ਨੂੰ ਤੁਸੀਂ ਇਕੱਠਾ ਰੱਖਣਾ ਹੈ ਤੇ ਤੁਸੀਂ ਭਾਰਤ ਜਿਹਨੂੰ ਕਹਿੰਦੇ ਨਾ ਯੂਨਿਟੀ ਇਨ ਡਾਈਵਰਸਿਟੀ, ਭਾਰਤ ਇੱਕ ਇਹੋ ਜਿਹਾ ਦੇਸ਼ ਹੈ ਜਿੱਥੇ ਅੱਡ-ਅੱਡ ਧਰਮ ਨੇ, ਅੱਡ-ਅੱਡ ਕਲਚਰ ਨੇ, ਅੱਡ-ਅੱਡ, ਤੁਸੀਂ ਉਹਨਾਂ ਸਾਰਿਆਂ ਦੀ ਤੁਹਾਨੂੰ ਰਿਸਪੈਕਟ ਦੇਣੀ ਚਾਹੀਦੀ ਹੈ।
ਜੀ ਜੀ ਜੀ।
ਨਾਓ ਕਮਿੰਗ ਬੈਕ ਸਿੱਖ ਧਰਮ ਜਿਹੜੀ ਆਪਾਂ ਗੱਲ ਕਰ ਰਹੇ ਹਾਂ, ਆਪਣੀ ਕੌਮ ਦੇ ਵਿੱਚ ਅਸੀਂ ਤਾਂ ਆਪ ਹੀ ਮੇਰੇ ਖਿਆਲ ਜ਼ਿੰਮੇਵਾਰ, ਅਸੀਂ ਆਪਣੇ ਆਪ, ਅਸੀਂ ਕਿਸੇ ਹੋਰ ਨੂੰ ਨਹੀਂ ਜ਼ਿੰਮੇਵਾਰ ਠਹਿਰਾ ਸਕਦੇ, ਕਿਉਂਕਿ ਦੇਖੋ ਪਹਿਲਾਂ ਵੀ ਜਿਹੜੀ ਗੱਲ ਸੀਗੀ ਕਿ ਵੀ ਹਰ ਇੱਕ ਨੂੰ ਆਜ਼ਾਦੀ ਹੈਗੀ ਕਿ ਜਿਹੜਾ ਜਿਹੜੇ ਧਰਮ ਤੋਂ ਜਾਣਾ ਚਾਹੁੰਦਾ ਹੈ ਜਾਂ ਜਾਣਾ ਚਾਹੁੰਦੀ ਹੈ ਉਹ ਜਾ ਸਕਦੇ ਨੇ, ਪਰ ਅਸੀਂ ਅਸੀਂ ਕਿੱਥੇ ਢਿੱਲ ਪਾਈ ਹੋਈ ਹੈ।
ਹੂੰ ਜੀ ਹੂੰ ਹੂੰ ਜੀ ਜੀ।
ਇੱਕ ਪਾਸੇ ਅਸੀਂ ਕਹਿੰਦੇ ਹਾਂ ਕਿ ਗੁਰੂ
ਜੀ। ਪਰ ਸਰ ਇੱਥੇ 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 ਇੱਕ ਚੀਜ਼ ਸਮਝਣ ਵਾਲੀ ਹੈ ਕਿ ਲਾਲਚ ਦੇ ਕੇ ਜਿੱਥੇ ਲਾਲਚ ਦੇ ਕੇ ਧਰਮ ਪਰਿਵਰਤਨ ਹੋ ਰਿਹਾ, ਉਹ ਤਾਂ ਗਲਤ ਹੈ ਨਾ।
ਹਾਂਜੀ,
ਜਿੱਥੇ ਲਾਲਚ ਦੇ ਕੇ ਧਰਮ ਪਰਿਵਰਤਨ ਕੀਤਾ ਜਾ ਰਿਹਾ, ਉਹ ਤਾਂ ਬਿਲਕੁਲ ਗਲਤ ਹੈ। ਲਾਲਚ ਦੇ ਕੇ ਬੰਦੇ ਦੀ ਆਪਣੀ ਕੌਨਸ਼ੀਅਸ ਜਿਹੜੀ
ਬਿਲਕੁਲ। ਦੇਖੋ ਇਹ ਦੇਖੋ ਲਾਲਚ ਤਾਂ ਹੁਣ ਏਦਾਂ ਹੈਗਾ ਕਿ ਵੀ ਲਾਲਚ ਤੁਸੀਂ ਕਹਿ ਸਕਦੇ ਹੋ ਕਿ ਵੀ ਤੁਹਾਨੂੰ ਉਹਨਾਂ ਨੂੰ ਪੈਸੇ ਦੇ ਕੇ ਕਰ ਕਰ ਰਹੇ ਨੇ ਜਾਂ ਉਹਨਾਂ ਨੂੰ ਕਹਿ ਰਹੇ ਨੇ। ਦੇਖੋ ਗੁਰਦੁਆਰੇ ਦੀ ਵੀ ਪਰਿਭਾਸ਼ਾ ਅੱਜ ਵੀ ਤੁਸੀਂ ਮਹਾਕੋਸ਼ ਵਿੱਚੋਂ ਵੇਖ ਲਓ, ਉਹਦੇ ਵਿੱਚ ਗੁਰਦੁਆਰੇ ਦੇ ਛੇ ਫੰਕਸ਼ਨ ਨੇ, ਦੋ ਉਹਨਾਂ ਵਿੱਚੋਂ ਹੈਗੇ ਸਿਹਤ ਤੇ ਵਿੱਦਿਆ।
ਜੀ ਹੂੰ
ਹੁਣ ਅਸੀਂ ਕਿੰਨੀ ਵਿੱਦਿਆ ਤੇ ਸਿਹਤ ਦੇ ਕੇਂਦਰ ਖੋਲੇ ਹੋਏ ਨੇ ਗੁਰਦੁਆਰੇ, ਤੇ ਅਸੀਂ ਅੱਡ ਅੱਡ ਬਣਾ ਲਏ।
ਜੀ। ਹੂੰ
ਕੌਮ ਦਾ ਸਰਮਾਇਆ ਤੇ ਅਸੀਂ ਆਪਸ ਵਿੱਚ ਵੰਡੀਆਂ ਕਰਕੇ ਤੇ ਅਸੀਂ ਬਰਬਾਦ ਕਰ ਰਹੇ ਹਾਂ ਜਿਹੜਾ ਕੌਮ ਦਾ ਸਰਮਾਇਆ।
ਜੀ ਜੀ
ਪਰ ਤੇ ਜਿਹੜਾ ਗੁਰਦੁਆਰੇ ਦੇ ਵਿੱਚ ਜਦੋਂ ਅਗਰ ਕੌਮ ਇਕੱਠੀ ਹੁੰਦੀ, ਹੁਣ ਪਿੰਡ 'ਚ ਇੱਕ ਇੱਕ ਗੁਰਦੁਆਰਾ ਪਹਿਲਾਂ ਹੁੰਦਾ ਸੀਗਾ, ਸਾਰੇ ਬੰਦੇ ਉੱਥੇ ਇਕੱਠੇ ਬੈਠ ਕੇ ਤੇ ਚਰਚਾਵਾਂ ਹੁੰਦੀਆਂ ਸੀਗੀਆਂ, ਸਾਰੇ ਮਸਲੇ ਉੱਥੇ ਵਿਚਾਰੇ ਜਾਂਦੇ ਸੀਗੇ।
ਹੂੰ ਜੀ।
ਹੁਣ ਤੇ ਪਿੰਡਾਂ 'ਚ ਛੇ ਛੇ ਅੱਠ ਅੱਠ ਗੁਰਦੁਆਰੇ ਬਣ ਗਏ ਨੇ ਵੰਡੀਆਂ ਕਰਕੇ। ਸੋ ਇਸ ਕਰ ਇਸ ਕਾਰਨ ਜਿਹੜਾ ਹੈਗਾ ਨਾ, ਆਹ ਜਿਹੜੀ ਏਕਤਾ ਹੈਗੀ ਸਾਡੇ ਵਿੱਚ, ਜਦ ਤਾਈਂ ਭਾਈਚਾਰਕ ਸਾਂਝ ਜਿਹੜੀ ਹੈ ਜਦ ਤੱਕ ਉਹ ਨਹੀਂ ਕਾਇਮ ਰਹੇਗੀ, ਤੇ ਫਿਰ ਕੋਈ ਨਾ ਕੋਈ ਜਿਹੜਾ ਬੰਦਾ ਹੈਗਾ ਉਹ ਇਹਨਾਂ ਦੇ ਜਿਹੜੇ ਦੂਜੇ ਨੇ, ਜਿਹੜੇ ਇਹਨਾਂ ਨੂੰ ਕਹਿੰਦੇ ਨੇ ਕਿ ਅਸੀਂ ਤੁਹਾਨੂੰ ਜੀ ਸਿੱਖਿਆ ਫ੍ਰੀ ਦੇ ਦਾਂਗੇ, ਸਿੱਖਿਆ ਤੇ
ਹੂੰ ਜੀ ਹੂੰ ਹੂੰ ਕੋਈ ਨਾ ਕੋਈ ਸਿੱਖਿਆ ਦੇ ਦੇਵਾਂਗੇ, ਨੌਕਰੀ ਦੇ ਦੇਵਾਂਗੇ, ਤੁਹਾਡਾ ਇਲਾਜ ਕਰਵਾ ਦੇਵਾਂਗੇ।
ਦੇਖੋ
ਭਾਈ ਸਾਹਿਬ, ਇੱਕ ਗੱਲ ਸਮਝਾਓ ਤੁਸੀਂ ਤੁਸੀਂ ਕਿਉਂਕਿ ਵਰਲਡ ਲੈਵਲ ਤੇ ਸਿੱਖਾਂ ਨੂੰ ਰਿਪਰੈਜ਼ੈਂਟ ਕਰਦੇ ਹੋ, ਵੱਖ-ਵੱਖ ਥਾਵਾਂ ਤੇ ਵੱਖ-ਵੱਖ ਥਾਵਾਂ ਤੇ ਆਉਣਾ ਜਾਣਾ ਹੁੰਦਾ ਹੈ, ਤਾਂ ਉਸ ਹਿਸਾਬ ਨਾਲ ਇਹ ਜਿਹੜੇ ਹਾਲਾਤ ਨੇ ਇਹਨਾਂ ਨੂੰ ਕਿਸ ਤਰੀਕੇ ਨਾਲ ਵਾਚ ਰਹੇ ਹੋ?
ਦੇਖੋ ਦੇਖੋ, ਇਹ ਤੇ ਇਹ ਸਾਡੇ ਵਿੱਚ ਸਾਨੂੰ ਆਪਣੀ ਆਪਣੀ ਨਿਗਰਬਾਨ ਦੇ ਵਿੱਚ ਸਾਨੂੰ ਝਾਕਣਾ ਚਾਹੀਦਾ ਹੈ ਕਿ ਅਸੀਂ ਕਿੱਥੇ, ਤਾਂ ਹੀ ਮੈਂ ਕਿਹਾ ਸੀਗਾ ਨਾ ਵੀ ਕਿਉਂ ਬਣ ਰਹੇ ਨੇ, ਇਹ ਬੜਾ ਜ਼ਰੂਰੀ ਸਾਨੂੰ ਡੇਟਾ ਚਾਹੀਦਾ ਸੀਗਾ। ਸਾਨੂੰ ਪਤਾ ਹੈ ਕਿਉਂ ਬਣ ਰਹੇ ਨੇ, ਕਿਉਂਕਿ ਅਸੀਂ ਆਪ ਹੀ ਇਹਨਾਂ ਨੂੰ ਗਲਵੱਕੜੀ ਪਾਉਣ ਤੋਂ ਅਸੀਂ ਅਸੀਂ ਗੁਰੇਜ ਰਹੇ ਹਾਂ।
ਹੂੰ
ਕਈ ਥਾਵਾਂ ਦੇ ਤਾਂ ਹੁਣ ਏਦਾਂ ਹੋ ਗਿਆ ਕਿ ਵੀ ਚੌਥੇ ਪਾੜੇ ਦਾ ਖੰਡੇ ਬਾਟੇ ਦੀ ਪੌਲ ਵੀ ਤਿਆਰ ਕੀਤੀ ਜਾ ਰਹੀ ਹੈ।
ਜੀ।
ਸੋ ਅਗਰ ਤੁਸੀਂ ਇਹੋ ਜਿਹਾ ਵਖਰੇਵਾ ਕਰੋਗੇ ਕਿ ਖਾਲਸੇ ਦੀ ਸਿਰਜਣਾ ਦੇ ਵਿੱਚ ਹੀ ਤੁਸੀਂ ਜਿਹੜਾ ਬੰਦਾ ਖਾਲਸਾ ਬਣ ਰਿਹਾ ਹੈ, ਪਰ ਉਹ ਅਗਰ ਉਹ ਚੌਥੇ ਪਾੜੇ ਦਾ ਹੈਗਾ ਤੇ ਕੁਝ ਸੰਸਥਾਵਾਂ ਨੇ ਤੇ ਉਹਨਾਂ ਦੇ ਬਾਟੇ ਵੀ ਅੱਡ ਉੱਥੇ ਤਿਆਰ ਕਰਨੇ ਸ਼ੁਰੂ ਕਰਤੇ।
ਹੂੰ
ਤੇ ਅਸੀਂ ਅਸੀਂ ਦੇਖੋ, ਅਸੀਂ ਤੇ ਕੋਈ ਨੋਟਿਸ ਨਹੀਂ ਲੈ ਰਹੇ।
ਜੀ।
ਅਸੀਂ ਅਕਾਲ ਤਖਤ ਨੂੰ ਵੀ ਚਿੱਠੀ ਲਿਖੀ ਸੀਗੀ ਕੇਂਦਰੀ ਸ੍ਰੀ ਗੁਰੂ ਸਿੰਘ ਸਭਾ ਤੋਂ ਕਿ ਭਾਈ ਇਹਨਾਂ ਨੂੰ ਤੁਸੀਂ ਲਤਾੜੋ ਜਿਹੜਾ ਕੰਮ ਕਰ ਰਹੇ ਨੇ, ਪਰ ਇਹ ਖੁੱਲ੍ਹੇਆਮ ਕਰ ਰਹੇ ਨੇ ਕੁਝ ਕੁਝ ਸੰਸਥਾਵਾਂ ਨੇ, ਤੇ ਉੱਥੇ ਉੱਥੇ ਕੋਈ ਕੋਈ ਉਹਨਾਂ ਨੂੰ ਰੋਕ ਸ਼ੋਕ ਨਹੀਂ ਹੈਗੀ, ਕਿਉਂਕਿ ਸਿਆਸਤਦਾਨਾਂ ਨੇ ਉਹਨਾਂ ਦੀ ਵੋਟਾਂ ਲੈਣੀਆਂ ਨੇ ਤੇ ਸਿਆਸਤਦਾਨ ਆਪਣੀ ਜਿਹੜੀ ਆਪਾਂ ਭਾਵੇਂ ਕਹਿ ਦਈਏ ਐਸਜੀਪੀਸੀ ਜਾਂ ਇਨ ਇਨ ਐਕਸਟੈਂਸ਼ਨ ਆਪਾਂ ਅਕਾਲ ਤਖਤ ਦਾ ਜਿਹੜਾ ਮੁੱਖ ਸੇਵਾਦਾਰ ਹੈ, ਉਹ ਸਿਆਸਤਦਾਨ ਹੀ ਕੰਟਰੋਲ ਕਰਦੇ ਨੇ।
ਹੂੰ ਜੀ। ਹੂੰ ਹੂੰ ਜੀ।
ਉਹਨਾਂ ਨੇ ਵੋਟਾਂ ਕਰਕੇ ਉਹਨਾਂ ਨੇ ਉਹਨਾਂ ਨੂੰ ਕਹਿਤਾ ਹੋਣਾ ਕਿ ਵੀ ਤੁਸੀਂ ਚੁੱਪੀ ਧਾਰਨ ਕਰੋ, ਉਹ ਚੁੱਪ ਕਰ ਜਾਂਦੇ ਨੇ।
ਹੂੰ ਹੂੰ
ਤੇ ਤਾਂ ਜਿਹੜਾ ਘਾਣ ਹੋ ਰਿਹਾ ਉਹ ਸਿੱਖੀ ਨੂੰ ਹੋ ਰਿਹਾ।
ਜੀ।
ਤੇ ਹੁਣ ਜਿਹੜੇ ਉੱਥੇ ਬੰਦੇ ਬਣੇ ਨੇ, ਮੈਨੂੰ ਤੇ ਕੋਈ ਬੰਦਾ ਕਹਿ ਰਿਹਾ ਸੀਗਾ ਕਿ ਜੀ ਉੱਥੋਂ ਤੁਸੀਂ ਤੇ ਕਿਹਾ ਸੀ ਆਏ ਸੀਗੇ ਵੰਡ ਮਗਰੋਂ, ਜਿਹੜੇ ਉੱਥੇ ਪੀਲੀਭੀਤ ਵਿੱਚ ਵਸੇ ਸੀਗੇ।
ਜੀ।
ਤੇ ਦੇਖੋ, ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸਾਂ, ਆ ਪਿੱਛੇ ਇੱਕ ਸਾਡਾ ਮੇਰਾ ਛੋਟਾ ਵੀਰ ਹੀ ਆਇਆ ਸੀਗਾ ਅਮਰਦੀਪ, ਆਪਣੇ ਉਹਨੇ ਉਹ ਸਾਰਾ ਗੁਰੂ ਨਾਨਕ ਡਾਕੂ ਸੀਰੀਜ਼ ਬਣਾਈ ਨੇ ਚਵੀ ਗੁਰੂ ਨਾਨਕ ਸਾਹਿਬ ਦੀ ਜਿਹੜੀਆਂ ਉਦਾਸੀਆਂ ਸੀਗੀਆਂ ਉਹਦੇ ਦੇ ਉੱਤੇ, ਤੇ ਉਹਨੇ ਬੜੀ ਵਧੀਆ ਗੱਲ ਕੀਤੀ।
ਜੀ ਜੀ। ਉਦਾਸੀਆਂ ਨੇ ਜੀ। ਹੂੰ ਹੂੰ
ਕਹਿੰਦੇ ਜੀ ਅਸੀਂ ਕੀ ਕੀਤਾ?
ਹੂੰ
ਕਹਿੰਦਾ ਜੀ ਸਕੂਰ ਇੱਕ ਥਾਂ ਹੈਗੀ ਆਪਣੇ ਪਾਕਿਸਤਾਨ 'ਚ, ਮੈਂ ਕਿਹਾ ਹਾਲੀ ਉਹਦਾ ਜ਼ਿਕਰ ਵੀ ਆਇਆ ਸੀਗਾ ਇਸ ਇਸ ਜਿਹੜੀ ਮਾੜੀ ਮੋਟੀ ਜੰਗ ਲੱਗੀ ਸੀਗੀ ਉਹਦੇ ਵਿੱਚ।
ਹੂੰ
ਉਹ ਕਹਿੰਦਾ ਉੱਥੇ ਜਾ ਕੇ ਇੱਕ ਟਾਪੂ ਦੇ ਉੱਤੇ ਇੱਕ ਗੁਰੂ ਨਾਨਕ ਸਾਹਿਬ ਦਾ ਸ਼ਰਧਾਲੂ ਉਹ ਉੱਥੋਂ ਆਇਆ ਤੇ ਉਹਨੇ ਆ ਕੇ ਤੇ ਇੱਥੇ ਮਠ ਇੱਥੇ ਮਠ ਕਾਇਮ ਕੀਤਾ ਤੇ ਉੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਸੀ ਸਾਰਾ। ਕਹਿੰਦਾ ਅਸੀਂ ਤਾਂ ਹਟਾਤੇ ਹੁਣ, ਕਿਉਂਕਿ ਅਸੀਂ ਸਮਝਦੇ ਹਾਂ ਕਿ ਵੀ ਜਿਹੜੇ ਨਾਨਕ ਪੰਥੀ ਨੇ, ਜਿਹੜੇ ਕਿ ਖਾਲਸੇ ਤੋਂ ਅੱਡ ਨੇ, ਦੇਖੋ ਇੱਕ ਜਿਹੜੇ ਉਦਾਸੀ ਨਿਰਮਲੇ ਸੀਗੇ ਉਹਨਾਂ ਨੂੰ ਆਪਾਂ ਨਾਨਕ ਪੰਥੀਏ ਕਹਿੰਦੇ ਹਾਂ, ਉਹਨਾਂ ਵਿੱਚੋਂ ਸਿੰਧੀ ਵੀ ਆ ਜਾਂਦੇ ਨੇ, ਉਹਨਾਂ ਵਿੱਚੋਂ ਕਬੀਰ ਕਬੀਰ ਪੰਥੀ ਵੀ ਆ ਜਾਂਦੇ ਨੇ ਬਾਕੀ।
ਜੀ। ਹੂੰ ਹੂੰ
ਪਰ ਅਸੀਂ ਕੀ ਕਰਤਾ, ਅਸੀਂ ਕਿਹਾ ਖਾਲਸੇ ਦੀ ਮਰਿਆਦਾ ਜੀ ਤੁਹਾਡੇ ਉੱਤੇ ਵੀ ਥੋਪ ਥੋਪਾਂਗੇ ਅਸੀਂ।
ਜੀ। ਜੀ।
ਤੁਸੀਂ ਇਹ ਉਹ ਜਿਹੜੇ ਨਾਨਕ ਪੰਥੀਏ ਨੇ, ਜਿਹੜੇ ਗੁਰੂ ਨਾਨਕ ਸਾਹਿਬ ਦੇ ਵਿੱਚ ਵਿਸ਼ਵਾਸ ਰੱਖਦੇ ਨੇ, ਅੱਜ ਵੀ ਹਾਂ ਮੈਂ ਜਿਹੜਾ ਮੈਂ ਜ਼ਿਕਰ ਕਰ ਰਿਹਾ ਕਾਵੇਰੀ ਗਿੱਲ ਦਾ ਆਰਟੀਕਲ, ਉਹਨੇ ਸਗੋਂ ਦਰਬਾਰ ਸਾਹਿਬ ਦਾ ਹਵਾਲਾ ਦਿੱਤਾ ਹੈ।
ਹੂੰ ਜੀ।
ਕਹਿੰਦਾ ਦਰਬਾਰ ਸਾਹਿਬ ਇਹੋ ਥਾਂ ਹੈ ਜਿੱਥੇ ਸੱਠ ਪਰਸੈਂਟ ਬੰਦੇ ਉਹ ਗੈਰ ਸਿੱਖ ਆਉਂਦੇ ਨੇ ਉੱਥੇ, ਤੇ ਕਹਿੰਦਾ ਤੁਸੀਂ ਵੀ ਏਦਾਂ ਕਰੋ, ਸਾਡੀ ਵੀ ਉੱਥੇ ਜਿਹੜੀ ਬੁੱਧਿਸਟ ਥਾਂ ਹੈਗੀ ਤੁਸੀਂ ਜ਼ਰੂਰ ਆਓ, ਪਰ ਤੁਸੀਂ ਉੱਥੇ ਆ ਕੇ ਆਪਣੀਆਂ ਜਿਹੜੀਆਂ
ਹੂੰ ਜੀ ਜੀ। ਹੂੰ
ਤੁਹਾਡੇ ਧਾਰਮਿਕ you know ਸੰਸਕਾਰ ਨੇ
ਵਿਚਾਰ ਚਰਚਾ ਹੈਗੀ ਹੈ, ਆਪਣੇ ਵਿਚਾਰ ਹੈਗੇ ਸਾਂਝੇ ਕਰੋ, ਤਰਕ ਦਿਓ, ਤਰਕ ਨਾਲ ਗੱਲ ਕਰੋ, ਜੋ ਬਾਬਾ ਨਾਨਕ ਕਰਦੇ ਸੀ।
ਉਹ ਉਹ ਤੁਸੀਂ ਉੱਥੇ ਨਾ ਕਰੋ।
ਹੂੰ
ਉੱਦਾਂ ਹੀ ਅਸੀਂ ਵੀ ਕਹਿੰਦੇ ਦਰਬਾਰ ਸਾਹਿਬ ਸਾਰਿਆਂ ਲਈ ਸਾਂਝਾ ਹੈ, ਤੁਸੀਂ ਆਓ, ਪਰ ਤੁਸੀਂ ਇਹ ਨਹੀਂ ਉੱਥੇ ਆ।
ਭਾਈ ਸਾਹਿਬ, ਇੱਥੇ ਇੱਥੇ ਇੱਕ ਗੱਲ ਸਮਝਾਓ, ਜਿਵੇਂ ਆਪਾਂ ਜ਼ਿਕਰ ਕਰ ਰਹੇ ਸੀਗੇ ਵੀ ਜਿਹੜੀਆਂ ਸੰਸਥਾਵਾਂ ਨੂੰ ਅਸੀਂ ਜ਼ਿੰਮੇਵਾਰੀ ਦਿੱਤੀ ਹੈ ਉਹ ਤਾਂ ਆਪਣੀ ਸਾਖ ਬਚਾਉਣ ਤੇ ਲੱਗੀਆਂ ਹੋਈਆਂ ਨੇ, ਇੱਕ ਦੂਜੇ ਦੇ ਦੂਸ਼ਣਬਾਜ਼ੀ ਚੱਲ ਰਹੀ ਹੈ, ਪੰਥ ਦੇ ਵਿੱਚ ਦੋਫਾੜ ਕਰਨ ਦੀ ਕੋਸ਼ਿਸ਼ ਹੈ, ਤਖਤਾਂ ਦੇ ਸਾਹਮਣੇ ਤਖਤ ਕੀਤੇ ਜਾ ਰਹੇ ਨੇ, ਪੰਜ ਪਿਆਰੇ ਪੰਜ ਪਿਆਰਿਆਂ ਦੇ ਉੱਪਰ ਆਪਣੇ ਹੁਕਮ ਜਾਰੀ ਕਰ ਰਹੇ ਨੇ, ਜਥੇਦਾਰ ਸਾਹਮਣੇ ਜਥੇਦਾਰ ਹੋਏ ਪਏ ਨੇ। ਇਹਨਾਂ ਹਾਲਾਤਾਂ ਦੇ ਵਿੱਚ ਅਸੀਂ ਆਪਣਾ ਬਚਾਅ ਕਿੱਦਾਂ ਕਰਾਂਗੇ ਜੇ ਦੂਜੇ ਪਾਸੇ ਨੁਕਸਾਨ ਹੋ ਰਿਹਾ, ਅਸੀਂ ਤਾਂ ਆਪਸ 'ਚ ਭਿੜ ਰਹੇ ਹਾਂ।
ਬਿਲਕੁਲ, ਤਾਂ ਹੀ ਤਾਂ ਮੈਂ ਤੁਹਾਨੂੰ ਕਿਹਾ ਸੀਗਾ ਪਹਿਲਾਂ ਕਿ ਵੀ ਇਹ ਸਾਰਾ ਜਦ ਤਾਈਂ ਕੌਮ ਨਹੀਂ ਨਾ ਜਾਗੂਗੀ ਤੇ ਕਹੇਗੀ ਕਿ ਵੀ ਆਹ ਜਿਹੜੇ ਤੁਸੀਂ ਇਨਫ is enough, ਜਿਹੜੇ ਤੁਸੀਂ ਉੱਥੇ ਬੈਠੇ ਹੋਏ ਹੋ, ਤੁਸੀਂ ਤੇ ਆਪਣੀਆਂ ਸਿਰਫ ਤੁਸੀਂ ਆਪਣੀਆਂ ਕੁਰਸੀਆਂ ਹੀ ਦਾ ਨਿੱਘ ਮਾਣ ਰਹੇ ਹੋ, ਰੋਟੀਆਂ ਸੇਕ ਰਹੇ ਹੋ, ਤੁਸੀਂ ਪੰਥ ਲਈ ਕੁਛ ਨਹੀਂ ਕਰ ਰਹੇ, ਕੌਮ ਲਈ ਕੁਛ ਨਹੀਂ ਕਰ ਰਹੇ।
ਹੂੰ ਜੀ।
ਆਹ ਹਵਾਲਾ ਮੈਂ ਤੁਹਾਨੂੰ ਹੁਣੇ ਦਿੱਤਾ ਵੀ ਸੀਗਾ।
ਹੂੰ
ਤੇ ਇਹ ਇਹ ਸਾਰਾ ਹੁੰਦਿਆਂ ਦੇਖੋ, ਇੱਕ ਡਾਕਟਰ ਅਨੁਰਾਗ ਸਿੰਘ ਨੇ ਆਪਣੇ ਲੁਧਿਆਣੇ ਵਾਲੇ, ਉਹ ਜਦੋਂ ਥੋੜੇ ਚਿਰ ਲੱਗੇ ਸੀਗੇ ਐਸਜੀਪੀਸੀ ਵਾਲਿਆਂ ਨਾਲ, ਉਹਨਾਂ ਨੇ ਕਿਹਾ ਸੀਗਾ ਕਿ ਜਦੋਂ ਚੁਰਾਸੀ ਦਾ ਹਮਲਾ ਹੋਇਆ ਸੀਗਾ ਦਰਬਾਰ ਸਾਹਿਬ ਉੱਤੇ, ਉਸ ਟਾਈਮ ਦੇ ਮੁੱਖ ਸੇਵਾਦਾਰ ਨੇ ਐਸਜੀਪੀਸੀ ਵਾਲਿਆਂ ਨੂੰ ਕਿਹਾ ਸੀਗਾ ਕਿ ਆਪਣੇ ਆਪਣੇ ਇਲਾਕਿਆਂ 'ਚ ਜਾ ਕੇ ਨਾ ਤੇ ਤੁਸੀਂ ਇਹ ਪਤਾ ਕਰੋ ਕਿ ਕਿਹੜੇ ਕਿਹੜੇ ਸਾਡੇ ਬੱਚੇ ਜਾਂ ਬਾਕੀ ਉੱਥੋਂ ਗਾਇਬ ਨੇ, ਤਾਂ ਕਿ ਸਾਨੂੰ ਕੁਝ ਪਤਾ ਲੱਗ ਸਕੇ ਕਿ ਵੀ ਕਿੰਨੇ ਕਿ ਇਸ ਇਹ ਸਾਰੇ ਕਾਸੇ 'ਚ ਸ਼ਹੀਦ ਹੋਏ ਸੀਗੇ, ਮਾਰੇ ਗਏ ਸੀਗੇ।
ਜੀ ਹੂੰ ਜੀ ਹੂੰ
ਉੱਥੋਂ ਕਹਿੰਦੇ ਨੇ ਸਿਰਫ ਇੱਕ ਇੱਕ ਐਸਜੀਪੀਸੀ ਮੈਂਬਰ ਨੇ ਆਪਣੀ ਰਿਪੋਰਟ ਜਾ ਕੇ ਵਾਪਸ ਦਿੱਤੀ, ਬਾਕੀ ਕਿਸੇ ਨੇ ਨਹੀਂ ਦਿੱਤੀ।
ਜੀ
ਸੋ ਇਹ ਇਹੋ ਜਿਹੇ ਤੁਹਾਡੇ ਆਗੂ ਹੋਣਗੇ ਭਾਵੇਂ ਇਹੋ ਜਿਹੀ ਸਰਕਾਰ ਸੰਸਥਾ ਦੇ, ਤੇ ਫਿਰ ਤਾਂ ਮਤਲਬ ਅਸੀਂ ਤੇ ਆਪਣੇ ਆਪ ਨੂੰ ਵੀ ਕੋਸ ਸਕਦੇ ਹਾਂ ਨਾ, ਕਿਉਂਕਿ ਇਹਨਾਂ ਨੂੰ ਲਿਆਉਣ ਵਾਲੇ ਵੀ ਅਸੀਂ ਹਾਂ, ਠੀਕ ਹੈ ਨਾ।
ਜੀ ਹੂੰ ਹੂੰ ਹੂੰ
ਸੋ ਇੱਥੇ ਤੇ ਕਿਉਂਕਿ ਸਿਆਸਤਦਾਨਾਂ ਨੇ ਨਾ ਬਿਲਕੁਲ ਇਹ ਜਿਹਨੂੰ ਕਹਿੰਦੇ ਨੇ ਤਹਿਸ ਨਹਿਸ ਕਰਤਾ ਸਾਡੀ ਸਿੱਖ ਸੰਸਥਾਵਾਂ ਦਾ ਵੀ, ਸਿੱਖ ਧਰਮ ਦਾ ਵੀ।
ਹੂੰ
ਤੇ ਟਾਈਮ ਆ ਗਿਆ ਕਿ ਵੀ ਸੰਗਤੀ ਤੌਰ ਤੇ ਅਸੀਂ ਪਹਿਲਾਂ ਵੀ ਕਹੀ ਜਾ ਰਹੇ ਨੇ, ਸੰਗਤ ਨੂੰ ਆਪਣਾ ਫਰਜ਼ ਸਮਝਣਾ ਚਾਹੀਦਾ ਹੈ, ਆਪਣੀ ਜਿਹੜੀਆਂ ਡਿਊਟੀਆਂ ਨੇ ਉਹਨਾਂ ਨੂੰ ਨਿਭਾਉਣਾ ਚਾਹੀਦਾ ਹੈ।
ਹੂੰ ਜੀ
ਤੇ ਜਿਹੜੇ ਉਹਨਾਂ
ਸੰਗਤ ਨੂੰ ਆਪਣੇ ਤੌਰ ਤੇ ਆਪਣੇ ਤੌਰ ਤੇ ਵੀ ਕੋਸ਼ਿਸ਼ਾਂ ਕਰਨੀਆਂ ਪੈਣਗੀਆਂ। ਭਾਈ ਸਾਹਿਬ, ਤੁਸੀਂ ਕਿਉਂਕਿ ਤੁਹਾਡੇ ਨਾਲ ਇਸ ਕਰਕੇ ਵੀ ਰਾਬਤਾ ਅਸੀਂ ਅੱਜ ਕਰ ਰਹੇ ਹਾਂ ਕਿਉਂਕਿ ਤੁਸੀਂ ਅਸੀਂ ਜੇ ਸਿੰਘ ਸਭਾ ਦੀ ਵੀ ਗੱਲ ਕਰ ਲਈਏ, ਉਹਨਾਂ ਦੇ ਵੱਲੋਂ ਵੀ ਵੱਖ-ਵੱਖ ਜਥੇ ਵੱਖ-ਵੱਖ ਸਮੇਂ ਤੇ ਦੇਸ਼ ਦੇ ਵੱਖ-ਵੱਖ ਹਿੱਸਿਆਂ 'ਚ ਜਾਂਦੇ ਨੇ, ਤੁਸੀਂ ਵੀ ਵੱਖ-ਵੱਖ ਹਿੱਸਿਆਂ 'ਚ ਵਿਚਰਦੇ ਰਹੇ ਹੋ। ਆਖਰਕਾਰ ਉੱਥੇ ਜਾ ਕੇ ਜਦੋਂ ਵੱਖ-ਵੱਖ, ਅਸੀਂ ਖਾਸ ਕਰਕੇ ਯੂਪੀ ਦੀ ਨਾ ਗੱਲ ਕਰੀਏ ਇਸ ਵੇਲੇ ਜਾਂ ਬਾਕੀ ਸਟੇਟਾਂ ਦੀ ਵੀ ਗੱਲ ਕਰੀਏ ਜਿੱਥੇ ਜਿੱਥੇ ਤੁਸੀਂ ਵੀ ਜਾ ਕੇ ਆਏ ਹੋ, ਸਿੱਖਾਂ ਦੇ ਹਾਲਾਤ ਕੀ ਨੇ? ਕਿ ਕਦੇ ਉਹਨਾਂ ਦੇ ਨਾਲ ਐਸਜੀਪੀਸੀ ਦੇ ਵੱਲੋਂ ਜਾਂ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਨਵੀਂ ਬਣੀ ਆ ਉਹਨਾਂ ਦੇ ਵੱਲੋਂ ਜਾਂ ਦਿੱਲੀ ਦੀ ਕਮੇਟੀ ਜਿਹੜੀ ਬਣੀ ਆ ਉਹਨਾਂ ਦੇ ਵੱਲੋਂ, ਕਿ ਉਹਨਾਂ ਦੇ ਬੰਦੇ ਕਦੀ ਉਹਨਾਂ ਨੇ ਪਹੁੰਚ ਕੇ ਉਹਨਾਂ ਦਾ ਹਾਲ ਵੀ ਜਾਣਿਆ ਕਿ ਇੱਥੇ ਹਾਲ ਕੀ ਹੈ, ਇੱਥੇ ਦਿੱਕਤਾਂ ਕੀ ਨੇ, ਕਿਸ ਤਰੀਕੇ ਨਾਲ ਪ੍ਰਚਾਰ ਕੀਤਾ ਜਾ ਸਕਦਾ ਜਾਂ ਕਿਸ ਤਰੀਕੇ ਨਾਲ ਲੋਕਾਂ ਨੂੰ ਨਾਲ ਜੋੜਿਆ ਜਾ ਸਕਦਾ, ਇਦਾਂ ਦੀ ਕਦੀ ਚਰਚਾ ਸੁਣੀ ਹੈ ਉੱਧਰਲੇ ਪਾਸੇ ਜਦੋਂ ਜਾਂਦੇ ਹੋ?
ਇਹੀ ਮੇਰਾ ਕਹਿਣ ਦਾ ਮਤਲਬ ਹੈ ਨਾ ਕਿ ਦੇਖੋ, ਜਦੋਂ ਉਹਨਾਂ ਨੂੰ ਹੁਣ ਤੁਸੀਂ ਹਾਲ ਵਿੱਚ ਹੀ, ਮਤਲਬ ਕੁਝ ਸਾਲ ਪਹਿਲਾਂ ਦੀ ਗੱਲ ਹੈਗੀ, ਜਦੋਂ ਹਜ਼ੂਰ ਸਾਹਿਬ ਦੇ ਵਿੱਚ ਨਾ ਉੱਥੇ ਉਹਨਾਂ ਨੇ ਇੱਕ ਜਿਹੜੇ ਉਹ ਗੈਰ ਸਿੱਖ ਨੂੰ ਉਹ ਉੱਥੇ ਦਾ ਬਣਾਤਾ ਸੀਗਾ ਸਰਕਾਰ ਨੇ ਉਹਦਾ ਉਹਨਾਂ ਦਾ ਪ੍ਰੈਜ਼ੀਡੈਂਟ, ਠੀਕ ਹੈ ਨਾ?
ਮੈਂਬਰ ਬਣਾ ਦਿੱਤਾ। ਜੀ ਜੀ
ਤੇ ਉਸ ਟਾਈਮ ਉਹਨਾਂ ਨੇ ਕੀਤਾ, ਉਹ ਕਮੇਟੀ ਵਾਲਿਆਂ ਨੇ ਜਾ ਕੇ ਤੇ ਉਹਨੂੰ ਸਗੋਂ ਸਰੋਪਾ ਵੀ ਦੇ ਦਿੱਤਾ ਸੀਗਾ, ਠੀਕ ਹੈ ਨਾ?
ਹੂੰ ਜੀ।
ਪਰ ਜਦੋਂ ਅਸੀਂ ਇੱਥੋਂ ਆਵਾਜ਼ ਚੱਕੀ ਕਿਸ ਕੁਝ ਕੁਝ ਬੰਦਿਆਂ ਨੇ ਪੰਜਾਬ ਤੋਂ, ਉਸ ਟਾਈਮ ਚਲੋ ਗਿਆਨੀ ਹਰਪ੍ਰੀਤ ਸਿੰਘ ਵੀ ਸੀਗੇ, ਉਹਨਾਂ ਨੇ ਵੀ ਫਿਰ ਸ਼ਾਇਦ ਸੋਚਿਆ ਹੋਣਾ ਤੇ ਉਹਨਾਂ ਨੇ ਵੀ ਆਵਾਜ਼ ਚੱਕੀ। ਤੇ ਜਦੋਂ ਉਹਨਾਂ ਨੂੰ ਵੇਖਿਆ ਕਿ ਹਾਂ ਵੀ ਸਾਡੇ ਪੰਜਾਬ ਦੇ ਜਿਹੜੇ ਭਰਾ ਨੇ ਉਹ ਵੀ ਸਾਡੇ ਸਾਡੇ ਨਾਲ, ਉਸ ਟਾਈਮ ਫਿਰ ਸਰਕਾਰ ਨੂੰ ਬਦਲ ਕੇ ਇੱਕ ਇੱਕ ਸਿੱਖ ਨੂੰ ਉੱਥੇ ਲਾਤਾ ਉਹਦੀ ਥਾਂ ਦੇ ਉੱਤੇ।
ਹੂੰ ਖੜੇ ਨੇ।
ਤੇ ਆਹ ਜਿਹੜੇ ਉੱਥੇ ਬੰਦੇ ਸੀਗੇ ਕਮੇਟੀ ਵਾਲੇ, ਇਹਨਾਂ ਨੇ ਵੀ ਫਿਰ ਕਿਹਾ ਕਿ ਜੀ ਹਾਂਜੀ ਅਸੀਂ ਵੀ। ਸੋ ਕੀ ਹੋਇਆ ਕਿ ਉਹ ਵੀ ਆਪਣੇ ਸਿੱਖ ਸਿਧਾਂਤ ਤੋਂ ਉਲਟ ਹੋਣ ਤੇ ਮਜਬੂਰ ਹੋ ਗਏ, ਕਿਉਂਕਿ ਉਹਨਾਂ ਨੂੰ ਇਹ ਨਹੀਂ ਉਹਨਾਂ ਨੂੰ ਵਿਸ਼ਵਾਸ ਸੀਗਾ ਕਿ ਭਈ ਸਾਡੇ ਪਿੱਛੇ ਸਾਡੇ ਸਾਡੇ ਸਾਡੀ ਜਿਹੜੀ ਸਿੱਖ ਭਰਾ ਨੇ ਪੰਜਾਬ ਦੇ, ਉਹ ਸਾਡੇ ਪਿੱਛੇ ਖੜੇ ਹੋਏ ਨੇ। ਜਿਹੜੀ ਗੱਲ ਤੁਸੀਂ ਕਹਿ ਰਹੇ ਹੋ, ਆਪਸ ਵਿੱਚ ਸਾਡੀਆਂ ਇੰਨੀਆਂ ਡਿਫਰੈਂਸਸ ਹੋ ਗਈਆਂ ਨੇ ਕਿ ਜਿਹੜਾ ਪੰਜਾਬ ਦਾ ਸਿੱਖ ਹੈ ਉਹ ਪੰਜਾਬ ਦੇ ਬਾਹਰਲੇ ਸਿੱਖ ਨੂੰ ਕੁਝ ਨਹੀਂ ਸਮਝਦਾ, ਵਾਈਸਾ ਵਰਸਾ ਵੀ ਹੈਗਾ, ਜਿਹੜਾ ਪੰਜਾਬ ਦੇ ਬਾਹਰਲਾ ਸਿੱਖ ਹੈਗਾ ਉਹ ਕਹਿੰਦਾ ਮੈਂ ਤੇ ਆਪਣੇ you know ਮੈਂ ਤੇ ਆਪਣੇ ਆਪਣੀ ਲੜਾਈ ਆਪ ਹੀ ਲੜਨੀ ਹੈ, ਕਿਉਂਕਿ ਮੇਰੇ ਨਾਲ ਤੇ ਪੰਜਾਬ ਦੇ ਸਿੱਖ ਖੜਨਗੇ ਨਹੀਂ।
ਹੂੰ ਜੀ ਹੂੰ ਜੀ।
ਸੋ ਕਿੰਨੀ ਕਿੰਨੀ ਮੰਦਭਾਗੀ ਗੱਲ ਹੈਗੀ ਕਿ ਵੀ ਗੁਰੂ ਸਾਹਿਬ ਨੇ ਜਿੱਥੇ ਮਾਨਵਤਾ ਨੂੰ ਇੱਕ ਇੱਕ ਸਾਂਝੇ ਇੱਕ ਯੂਨੀਵਰਸਲ ਬ੍ਰਦਰਹੁੱਡ ਭਾਈਵਾਲੀ ਵੱਲ ਸੰਦੇਸ਼ ਦਿੱਤਾ ਸੀਗਾ ਕਿ ਹਰ ਇੱਕ ਦੇ ਵਿੱਚ ਇੱਕ ਨੂੰ ਵੇਖਣਾ, ਕਿਸੇ ਨੂੰ ਵੱਖਰਾ ਨਹੀਂ ਵੇਖਣਾ, ਅਸੀਂ ਆਪ ਹੀ ਆਪਣੀ ਕੌਮ ਦੇ ਵਿੱਚ ਹੀ ਆਪਾਂ ਇਹਨਾਂ ਵੰਡੀਆਂ ਪਾਤੀਆਂ।
ਹੂੰ ਹੂੰ
ਜੇ ਪੰਜਾਬ 'ਚ ਸੱਤਰ ਪਰਸੈਂਟ ਸਿੱਖ ਵਸਦੇ ਨੇ ਕਹਿੰਦੇ ਨੇ, ਤੇ ਸਤਾਰਾਂ ਪਰਸੈਂਟ ਵਸਦੇ ਨੇ ਇੰਡੀਸਪੋਰਾ 'ਚ, ਮਤਲਬ ਭਾਰਤ ਦੇ ਬਾਕੀ ਸੂਬਿਆਂ 'ਚ, ਤੇਰਾਂ ਪਰਸੈਂਟ ਵਸਦੇ ਨੇ ਸ਼ਾਇਦ ਆਪਣੇ ਡਾਇਸਪੋਰਾ ਦੇ ਵਿੱਚ।
ਜੀ ਹੂੰ ਜੀ ਜੀ ਜੀ
ਇਹ ਕੁਝ ਅੰਕੜੇ ਮੈਨੂੰ ਕਿਸੇ ਨੇ ਦੱਸੇ ਸੀਗੇ ਪਿੱਛੇ।
ਹੂੰ
ਪਰ ਕਹਿਣ ਦਾ ਮੇਰਾ ਭਾਵ ਹੈਗਾ ਕਿ ਆਪਸ ਵਿੱਚ ਸਾਡੀ ਜਿਹੜੀ ਮਿਲਵਰਤਨ ਹੈਗਾ, ਅਸੀਂ ਕਿਉਂ ਸਮਝਦੇ ਹਾਂ ਕਿ ਵੀ ਅਸੀਂ ਇੱਕ ਦੂਜੇ ਨੂੰ ਵੇਖ ਕੇ, ਇੱਕ ਤਾਂ ਸਾਡੇ ਵਿੱਚ ਹਉਮੈ ਨਹੀਂ ਆ ਗਈ ਹੈ ਕਿ ਵੀ ਮੈਂ ਠੀਕ ਰਵਾਂ, ਮੇਰੀ ਫੋਟੋ ਆ ਜਾਏ, ਮੇਰੀ ਧਿਰ ਦੀ ਗੱਲ ਹੋਵੇ, ਤੇ ਕਹਿੰਦੇ ਕਹਿੰਦੇ ਸਾਰੇ ਨੇ ਨੇ ਜੀ ਅਸੀਂ ਗੁਰੂ ਨੂੰ ਸਮਰਪਿਤ ਹਾਂ ਜੀ ਤੇ ਸਾਰਾ ਕੁਝ।
ਹੂੰ ਜੀ
ਇਹ ਸਾਰਾ ਕੰਮ ਜਿਹੜਾ ਤਹਿਸ ਨਹਿਸ ਹੋਇਆ, ਇਹ ਸਿਆਸਤਦਾਨਾਂ ਨੇ ਕੀਤਾ ਤੇ ਉਹਨਾਂ ਨੇ ਕੀ ਕੀਤਾ, ਉਹ ਇਹਦੇ ਵਿੱਚ ਸਫਲ ਹੋ ਗਏ ਨੇ ਕਿ ਉਹਨਾਂ ਨੇ ਐਕਚੁਅਲੀ ਸਿੱਖਾਂ ਨੂੰ ਨਾ ਗੁਰੂ ਦੇ ਲੜ ਤੋਂ ਉਹਨਾਂ ਨੇ ਵਾਂਝੇ ਕਰਤਾ।
ਹੂੰ
ਗੁਰੂ ਦੀ, ਇਹਦਾ ਕਹਿਣ ਦਾ ਮੇਰਾ ਮਤਲਬ ਹੈ ਗੁਰੂ ਦੀ ਸਿੱਖਿਆ ਤੋਂ ਬਿਲਕੁਲ ਵਾਂਝੇ ਕਰਤਾ ਹੈ ਕਿ ਹੁਣ ਜਿਹੜਾ ਵੀ ਸਿੱਖ ਜਿਹੜਾ ਹੈਗਾ ਉਹ ਬਸ ਦੇਖਦਾ ਹੈ ਕਿ ਵੀ ਮੈਂ ਆਪਣਾ ਆਪਣਾ ਮੇਰੇ ਦੇ ਵਿੱਚ ਕੀ ਫਾਇਦਾ ਹੈ, ਕੌਮ ਕੌਮੀ ਤੌਰ ਤੇ ਕੋਈ ਨਹੀਂ ਦੇਖਦਾ।
ਹੂੰ ਹੂੰ ਜੀ
ਸੋ ਇਹ ਜਿਹੜੀ ਗੱਲਾਂ ਨੇ ਨਾ, ਸਾਨੂੰ ਇਹਦੇ ਬਾਰੇ ਸੋਚਣਾ ਚਾਹੀਦਾ ਤੇ ਆਪਣਾ ਕੀ ਨਾਂ ਹੈਗਾ, ਇਹਦੇ ਤੇ ਸਾਨੂੰ ਇਕੱਠੇ ਹੋ ਕੇ ਗੰਭੀਰਤਾ ਨਾਲ, ਹਾਲੀ ਵੀ ਇਕੱਠੇ ਹੋ ਜਾਓ।
ਜੀ ਜੀ ਹੂੰ
ਆ ਪਿੱਛੇ ਅਸੀਂ ਇੱਕ ਇੱਕ ਸੈਮੀਨਾਰ ਸੀਗਾ ਡੈਮੋਕ੍ਰੇਸੀ ਇਨ ਸਿੱਖ ਇੰਸਟੀਟਿਊਸ਼ਨ, ਉਹਦੇ ਵਿੱਚ ਇੱਕ ਬੰਦੇ, ਮੇਰੇ ਵੀਰ, ਛੋਟੇ ਵੀਰ ਨੇ ਗੱਲ ਕੀਤੀ ਸੀਗੀ ਬੜੀ ਵਧੀਆ।
ਜੀ ਹੂੰ
ਕਹਿੰਦਾ ਜੀ ਇੰਡੋ ਨਾਗਾਲੈਂਡ, ਨਾਗਾ ਜਿਹੜੇ ਨੇ ਉਹ ਬੜੇ ਥੋੜੇ ਨੇ ਨੰਬਰ 'ਚ, ਬਟ ਉਹ ਇਕੱਠੇ ਸੀਗੇ।
ਹੂੰ ਜੀ
ਨਾਲ ਉਹਨਾਂ ਨੇ ਕੀਤਾ ਇੱਕ ਨਾਗਾ ਪੈਕਟ ਕੀਤਾ ਨਾਲ।
ਹੂੰ ਹੂੰ
ਤੁਸੀਂ ਤੁਸੀਂ ਇਹ ਕਰੋਗੇ ਤੇ ਇਹ ਨਹੀਂ ਕਰੋਗੇ, ਤੁਸੀਂ ਇਕੱਠੇ ਨਹੀਂ ਹੋਵੋਗੇ ਤੇ ਤੁਸੀਂ ਛਿੱਤਰ ਹੀ ਖਾਓਗੇ, ਅੱਡ ਅੱਡ ਤੁਸੀਂ ਰਹਿ।
ਹੂੰ ਬਿਲਕੁਲ, ਜਦੋਂ ਇਕੱਠੇ ਨਹੀਂ ਉਹ ਵੈਸੇ ਵੀ ਭਾਈ ਸਾਹਿਬ ਆਪਾਂ ਛੋਟੇ ਹੁੰਦੇ ਤੋਂ ਇੱਕ ਚੀਜ਼ ਸੁਣਦੇ ਆ ਰਹੇ ਹਾਂ ਕਿ ਉਹ ਜਿਹੜੀਆਂ ਛੋਟੀਆਂ ਛੋਟੀਆਂ ਸੋਟੀਆਂ ਜਿਹੀਆਂ ਹੁੰਦੀਆਂ ਸੀਗੀਆਂ, ਉਹਨੂੰ ਕੱਲੇ ਕੱਲੇ ਤੋੜਨਾ ਆਸਾਨ ਹੈ, ਜਦੋਂ ਗੁੱਟ ਬਣ ਜਾਂਦਾ ਤਾਂ ਫਿਰ ਉਹਨੂੰ ਤੋੜਨਾ ਬਿਲਕੁਲ ਮੁਸ਼ਕਿਲ ਹੋ ਜਾਂਦਾ। ਜਾਣੀ ਕਿ ਉਹ ਏਕਤਾ ਦੇ ਵਿੱਚ ਅਨੇਕਤਾ ਦੇ ਵਿੱਚ ਏਕਤਾ ਦੀ ਗੱਲ ਜਿੱਥੇ ਆਉਂਦੀ ਹੈ, ਜੇ ਅਸੀਂ ਉਹਨੂੰ ਦਰਕਿਨਾਰ ਕਰਾਂਗੇ ਨੁਕਸਾਨ ਤਾਂ ਹੋਊਗਾ। ਨਾਲ ਦੀ ਨਾਲ ਇੱਥੇ ਸਮਝਣ ਵਾਲੀ ਗੱਲ ਇਹ ਹੈ ਕਿ ਅਸੀਂ ਬਚਣਾ ਕਿਵੇਂ ਹੈਗਾ ਜਦੋਂ ਬਹਿਰੂਪੀਏ ਲੋਕ ਜਿਹੜੇ ਸਾਡੇ ਵਰਗੇ ਪਹਿਰਾਵਾ ਪਾ ਕੇ ਸਾਡੇ ਵਾਂਗੂ ਦਸਤਾਰ ਬੰਨ੍ਹ ਕੇ, ਅਸੀਂ ਆਹ ਸਕਰੀਨ ਤੇ ਵੀ ਦਿਖਾ ਰਹੇ ਹਾਂ ਉਸ ਵਿਅਕਤੀ ਦੀ ਸ਼ਕਲ ਜਿਹੜਾ ਨੀਲੇ ਰੰਗ ਦਾ ਪਰਨਾ ਬੰਨਿਆ ਹੋਇਆ ਨੇ, ਪੱਗ ਬੰਨੀ ਹੋਈ ਹੈ ਤੇ ਥੱਲੇ ਦਾੜਾ ਵੀ ਰੱਖਿਆ ਹੋਇਆ, ਤੇ ਉਹ ਬੰਦਾ ਉਹਨਾਂ ਨੂੰ ਕਨਵਰਟ ਕਰ ਰਿਹਾ ਹੈਗਾ, ਈਸਾਈ ਬਣਾ ਰਿਹਾ ਕਿ ਆਪਣਾ ਦੱਸ ਰਿਹਾ ਕਿ ਮੈਨੂੰ ਇਹ ਦਿੱਕਤਾਂ ਸੀ, ਮੇਰੀਆਂ ਸਮੱਸਿਆਵਾਂ ਈਸਾਈ ਧਰਮ ਦੇ ਵਿੱਚ ਆਉਣ ਦੇ ਨਾਲ ਹੱਲ ਹੋ ਗਈਆਂ। ਤਾਂ ਉਹ ਬਹਿਰੂਪੀਏ ਨੇ ਰੂਪ ਧਾਰ ਕੇ ਲੱਗੇ ਹੋਏ ਨੇ ਸਾਡਾ ਜਿਹੜਾ ਸਿੱਖ ਧਰਮ ਦੇ ਨੁਕਸਾਨ ਕਰਨ। ਤਾਂ ਇਹਨਾਂ ਤੋਂ ਬਚਣਾ ਕਿਵੇਂ ਹੈਗਾ, ਬਚਿਆ ਕਿ ਇਸ ਤਰੀਕੇ ਨਾਲ ਜਾ ਸਕਦਾ ਇਸ ਪੂਰੇ ਮਾਹੌਲ ਦੇ ਵਿੱਚੋਂ?
ਦੇਖੋ, ਗੱਲ ਏਦਾਂ ਹੈ ਕਿ ਹੁਣ ਪਹਿਲਾਂ ਵੀ ਅਸੀਂ ਗੱਲ ਕੀਤੀ ਸੀਗੀ ਕਿ ਵੀ ਸਿੱਖ ਪਹਿਰਾਵੇ ਦੇ ਵਿੱਚ ਤੁਸੀਂ ਅਗਰ ਕਿਸੇ ਨੂੰ ਕਨਵਰਟ ਕਰਨਾ ਹੈ ਕ੍ਰਿਸਚੀਅਨਿਟੀ ਦੇ ਵਿੱਚ, ਤੁਸੀਂ ਸਿੱਖ ਪਹਿਰਾਵਾ ਨਾ ਪਹਿਰਾਵਾ ਨਾ ਕਰੋ। ਬਟ ਉਹ ਮੇਰਾ ਕੋਈ ਕ੍ਰਿਸਚੀਅਨ ਕੋਈ ਪਾਦਰੀ ਸੀਗਾ, ਕਹਿੰਦਾ ਜੀ ਕੀ ਕੀ what is the problem ਅਗਰ ਅਸੀਂ ਦਾੜੀ ਰੱਖ ਲਈ ਤੇ ਜਾਂ ਦਸਤਾਰ ਸਜਾ ਲਈ।
ਹੂੰ
ਤੁਸੀਂ ਦੇਖਿਆ ਹੀ ਸੀਗਾ, ਮੈਂ ਦੋ ਢਾਈ ਸਾਲ ਪੁਰਾਣੀ ਗੱਲ ਕਰ ਰਿਹਾ ਕਿ india ਟੁਡੇ ਦੇ ਵਿੱਚ ਵੀ ਆ ਗਿਆ ਸੀਗਾ ਇੱਕ ਉਹ ਦਿਓਲ ਦਿਓਲ ਕਰਕੇ ਹੈਗਾ ਪੈਸਟਰ, ਉਹ ਵੀ ਪੂਰੀ ਦਾੜੀ ਉਹਨੇ ਰੱਖੀ ਹੋਈ ਹੈ, ਦਸਤਾਰ ਵੀ।
ਜੀ ਹੂੰ
ਇਹ ਸਾਰੇ ਜਿਹੜੇ ਸੋ ਕਾਲਡ ਇੱਥੇ ਸਿੱਖ ਬਣ ਰਹੇ, ਕ੍ਰਿਸਚਨ ਬਣ ਰਹੇ ਨੇ, ਇਹਨਾਂ ਨੂੰ ਇਹ ਨਹੀਂ ਕਿਹਾ ਕਿ ਤੁਸੀਂ ਆਪਣਾ ਆਪਣੇ ਆਪਣਾ ਜਿਹੜਾ ਸਰੂਪ ਹੈ ਉਹਦੇ ਵਿੱਚ ਤੁਸੀਂ ਕੋਈ ਤਬਦੀਲੀ ਲਿਆਓ।
ਹੂੰ
ਇਹ ਸਰੂਪ ਤੁਸੀਂ ਸਿੱਖਾਂ ਦੇ ਰੱਖੋ, ਪਰ ਤੁਸੀਂ ਕਹੋ ਕਿ ਅਸੀਂ ਕ੍ਰਿਸਚਨ ਆ।
ਜੀ ਹੂੰ
ਸੋ ਕਹਿਣ ਦਾ ਮੇਰਾ ਮਤਲਬ ਹੈ, ਦੇਖੋ ਮਸਕੀਨ ਜੀ ਵੀ ਇਹ ਗੱਲ ਕਹਿੰਦੇ ਸੀਗੇ ਕਿ ਅਗਰ ਰਾਤ ਨੂੰ ਬੰਦਾ ਸਿੱਖ ਹੈ ਤੇ ਸਵੇਰੇ ਉਹ ਕ੍ਰਿਸਚਨ ਬਣਦਾ ਹੈ, ਜਾਂ ਰਾਤ ਨੂੰ ਬੰਦਾ ਮੁਸਲਿਮ ਹੈ ਤੇ ਸਵੇਰੇ ਹਿੰਦੂ ਬਣਦਾ ਹੈ, ਤੇ ਕੀ ਬਦਲਿਆ ਉਹਦਾ?
ਹੂੰ ਹੂੰ
ਉਹਦੇ ਉਹਦੇ ਨੈਣ ਨਕਸ਼ ਨਹੀਂ ਬਦਲੇ, ਉਹਦੇ ਵਿਚਾਰ ਬਦਲ ਗਏ।
ਹੂੰ
ਸੋ ਦੇਖੋ, ਆਪਾਂ ਕਹਿੰਦੇ ਕਿ ਸਿੱਖੀ ਸਿੱਖਿਆ ਗੁਰ ਵਿਚਾਰ, ਗੁਰੂ ਦੀ ਵਿਚਾਰ ਜਿਹੜੀ ਹੈ ਨਾ, ਉਹ ਅਸੀਂ ਉਹ ਅਸੀਂ ਆਵਾਮ ਦੇ ਵਿੱਚ ਅਸੀਂ ਫੈਲਾ ਨਹੀਂ ਸਕੇ।
ਹੂੰ
ਅਸੀਂ ਆਪਸ ਵਿੱਚ ਵੰਡੀਆਂ ਕਰਕੇ ਆਹ ਮੇਰੀ ਧਿਰ ਦਾ ਹੈਗਾ ਜੀ, ਆਹ ਮੇਰੀ ਬਰਾਦਰੀ ਦਾ ਹੈਗਾ ਜੀ, ਆਹ ਹੈ, ਇਹ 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 ਕਿੱਥੋਂ ਦੇ ਸਾਡੇ ਲਫ਼ਜ਼ ਆ ਗਏ ਤੇ ਕਦੋਂ ਆ ਗਏ ਸਾਡੀ ਕੌਮ ਦੇ ਵਿੱਚ?
ਹੂੰ ਹੂੰ
ਇਹਨੇ ਹੀ ਸਾਡਾ ਘਾਣ ਕੀਤਾ।
ਵੈਸੇ ਭਾਈ ਸਾਹਿਬ ਇੱਕ ਚੀਜ਼ ਤਾਂ ਸਮਝਣੀ ਪਊਗੀ ਕਿ ਅਸੀਂ ਉਹਨਾਂ ਦੇ ਨਾਲ ਰਾਬਤਾ ਨਹੀਂ ਕਰ ਸਕੇ, ਅਸੀਂ ਉਹਨਾਂ ਦੇ ਨਾਲ ਸਮਝਾ ਨਹੀਂ ਸਕੇ ਉਹਨਾਂ ਨੂੰ ਕਿ ਸਿੱਖੀ ਕਿੰਨੀ ਸ਼ਹਾਦਤਾਂ ਤੋਂ ਬਾਅਦ ਆਈ ਹੈ, ਇਹਦਾ ਅਹਿਮੀਅਤ ਕੀ ਹੈਗੀ ਹੈ। ਅਸੀਂ ਉਹਨਾਂ ਦੇ ਤੱਕ ਪਹੁੰਚ ਕਰਕੇ ਉਹਨਾਂ ਨੂੰ ਇਹ ਨਹੀਂ ਦਿਲਾਸਾ ਦੇ ਸਕੇ ਵੀ ਅਸੀਂ ਤੁਹਾਡੇ ਨਾਲ ਆ, ਤੁਸੀਂ ਸਾਡੇ ਭਰਾ ਭੈਣ ਹੈਗੇ ਹੋ, ਅਸੀਂ ਤੁਹਾਡੇ ਨਾਲ ਖੜੇ ਹਾਂ ਹਰ ਮੁਸ਼ਕਿਲ ਦੇ ਵਿੱਚ। ਤਾਂ ਉਹਨਾਂ ਨੇ ਆਪਣੇ ਆਪ ਨੂੰ ਇਕੱਲਿਆਂ ਮਹਿਸੂਸ ਕੀਤਾ। ਫਿਰ ਜਿਹਨੇ ਆਣ ਕੇ ਉਹਨਾਂ ਨੂੰ ਹੱਥ ਫੜ ਲਿਆ ਜੇ ਇਹਨਾਂ ਨੇ, ਜਾਂ ਜਿਹਨੇ ਉਹਨਾਂ ਨੂੰ ਰਾਹ ਦਿਖਾ ਦਿੱਤਾ, ਫਿਰ ਉਧਰਲੇ ਪਾਸੇ ਨੂੰ ਚਲੇ ਗਏ ਉਹ। ਵੀ ਇਹ ਸਾਡੀ ਵੀ ਕਮੀ ਹੈਗੀ ਨਾ ਇਸ ਪਾਸੇ।
ਪਹਿਲਾਂ ਤਾਂ ਬਿਲਕੁਲ ਕਮੀ ਹੈਗੀ। ਪਹਿਲਾਂ ਤਾਂ ਹਰਦੀਪ ਸਿੰਘ ਜੀ ਕੀ ਹੁੰਦਾ ਸੀਗਾ, ਪਹਿਲਾਂ ਡੇਰੇ ਤਾਂ ਹੀ ਬਣੇ ਸੀਗੇ, ਕਿਉਂਕਿ ਜਿਹੜੇ ਸੋ ਕਾਲਡ ਆਪਣਾ ਕਹਿੰਦੇ ਪਿਛੜੇ ਵਰਗ ਦੇ ਸਾਡੇ ਸਮਾਜ ਤੋਂ ਸੀਗੇ, ਉਹਨਾਂ ਨੇ ਜਾ ਕੇ ਤੇ ਕਿਸੇ ਨੇ ਉਹਨਾਂ ਦਾ ਹੱਥ ਨਹੀਂ ਫੜਿਆ।
ਹੂੰ
ਜਿਹੜੀ ਗੱਲ ਮੈਂ ਹੁਣੇ ਵੀ ਤੁਹਾਡੇ ਨਾਲ ਕੀਤੀ, ਹਾਲੀ ਵੀ ਇਹ ਪ੍ਰਚਲਿਤ ਹੈ।
ਉਹ ਕੁਝ ਉਹ ਧਰਮ ਦੇ ਠੇਕੇਦਾਰ ਬਣ ਜਾਂਦੇ ਨੇ, ਅਸੀਂ ਸਰਬੋੱਚ ਹੈਗੇ ਸਭ ਤੋਂ।
ਤੇ ਉਹ ਉਹ ਫਿਰ ਡੇਰਿਆਂ 'ਚ ਜਾਣਾ ਸ਼ੁਰੂ ਹੋ ਗਏ, ਕਿਉਂਕਿ ਡੇਰਾ ਇੱਕ ਲਾਈਕ ਉੱਥੇ ਉਹਨਾਂ ਦੀ ਐਟਲੀਸਟ ਹੋਰ ਕੁਝ ਨਹੀਂ ਤਾਂ ਲੋਕੀ ਉਹਨਾਂ ਨੂੰ ਇਨਸਾਨ ਸਮਝਦੇ ਸੀਗੇ, ਠੀਕ ਹੈ ਨਾ?
ਜੀ। ਹੂੰ
ਹਾਲਾਂਕਿ ਮੇਰੇ ਖਿਆਲ ਰਾਮ ਰਹੀਮ ਦਾ ਡੇਰਾ ਕਹਿੰਦਾ ਵੀ ਇਹਨਾਂ ਦੇ ਆਪਣੇ ਬੰਦਿਆਂ ਨੂੰ ਪਤਾ ਨਹੀਂ ਇਨਸਾਨ ਏਦਾਂ ਹੀ ਕੁਝ ਲਫ਼ਜ਼ ਕਹਿੰਦਾ ਹੈ, ਬਟ ਮੇਰਾ ਕਹਿਣ ਦਾ ਭਾਵ ਹੈਗਾ ਕਿ ਡੇਰਿਆਂ 'ਚ ਜਾਣੇ ਸ਼ੁਰੂ ਹੋ ਗਏ।
ਹੂੰ ਇੰਸਾ
ਹੁਣ ਜਿਹੜੇ ਚਰਚ ਆ ਗਏ ਨੇ ਪੰਜਾਬ 'ਚ ਜਾਂ ਹੋਰ ਪਾਸੇ, ਇਹ ਹੁਣ ਸਟਰਕਚਰਡ ਡੇਰਾ ਬਣ ਗਏ।
ਜੀ। ਹੂੰ
ਇਹ ਇਹਨਾਂ ਪਹਿਲੀ ਗੱਲ ਤਾਂ ਹੈਗੀ ਕਿ ਇਹਨਾਂ ਕੋਲ ਪੈਸਾ ਕਿੱਥੋਂ ਆ ਰਿਹਾ ਇੰਨਾ, ਜਿਹੜਾ ਇਹ ਕਹਿ ਰਹੇ ਨੇ ਕਿ ਅਸੀਂ ਤੁਹਾਨੂੰ ਆਹ ਕਰ ਦਾਂਗੇ, ਉਹ ਕਰ ਦਾਂਗੇ।
ਜੀ ਜੀ ਜੀ। ਹੂੰ
ਦੂਜੀ ਗੱਲ ਜਿਹੜਾ ਮੈਂ ਪਹਿਲਾਂ ਗੱਲ ਕੀਤੀ ਸੀਗੀ ਕਿ ਇੱਕ ਪਾਸੇ ਅਸੀਂ ਕਹਿੰਦੇ ਹਾਂ ਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਹੈ, ਠੀਕ ਹੈ ਨਾ?
ਜੀ।
ਅਸੀਂ ਉਸ ਪਾਸੇ ਤੇ ਇਹਨਾਂ ਦਾ ਹੱਥ ਨਹੀਂ ਫੜਿਆ।
ਹੂੰ
ਅਸੀਂ ਇਹਨਾਂ ਨੂੰ ਗਲਵੱਕੜੀ, ਤੁਸੀਂ ਕਹਿੰਦੇ ਨਾ, ਜਾ ਕੇ ਚਲੋ ਗੱਲ ਹੀ ਕਰ ਲੈਂਦੇ, ਸ਼ਾਇਦ ਕੁਝ ਹੋ ਜਾਂਦਾ, ਬਟ ਗੱਲਾਂ ਨਾਲ ਅੱਜ ਕੱਲ੍ਹ ਕੁਝ ਨਹੀਂ ਚੱਲਦਾ।
ਹੂੰ
ਬੰਦਿਆਂ ਨੂੰ ਚਾਹੀਦਾ ਕਿ ਵੀ ਐਕਚੁਅਲੀ ਤੁਸੀਂ ਗਰਾਊਂਡ 'ਚ ਕੀ ਕਰ ਰਹੇ ਹੋ। ਤੁਸੀਂ ਵਾਕਈ ਗੱਲਾਂ ਤੱਕ ਤੇ ਨਹੀਂ ਮਹਿਦੂਦ ਰਹਿ ਗਏ, ਤੁਸੀਂ ਉਸ ਤੋਂ ਬਾਅਦ ਵੀ ਤੁਸੀਂ ਉਹ ਉਹਦੇ ਉਹਨੂੰ ਪ੍ਰੈਕਟੀਕਲ ਸ਼ੇਪ ਕੁਝ ਦੇ ਰਹੇ ਹੋ ਕਿ ਨਹੀਂ ਦੇ ਰਹੇ।
ਜੀ।
ਸੋ ਇਹ ਸਾਰੀ ਜਿਹੜੀ ਗੱਲਾਂ ਨੇ, ਮੈਨੂੰ ਪਤਾ ਹੈ ਕਿ ਜਦੋਂ ਚੁਰਾਸੀ ਦਾ ਕਤਲੇਆਮ ਹੋਇਆ ਤੇ ਅਸੀਂ ਸਰਕਾਰ ਪਿੱਛੇ ਅਸੀਂ ਭੱਜ ਗਏ ਕਿ ਜੀ ਸਾਡੇ ਜਿਹੜੇ ਉੱਥੇ ਵਿਕਟਮ ਸੀਗੇ ਉਹਨਾਂ ਨੂੰ ਜੀ ਜੀ ਦੋ ਲੱਖ ਰੁਪਏ ਪਤਾ ਨਹੀਂ ਪੰਜ ਏਦਾਂ ਕੁਛ ਉਹਨਾਂ ਨੇ ਕੁਛ ਕਿਹਾ।
ਹੂੰ ਜੀ।
ਇੱਕ ਮੇਰੇ ਵੀਰ ਨੇ ਮੈਨੂੰ ਬੜੀ ਵਧੀਆ ਗੱਲ ਕੀਤੀ, ਕਹਿੰਦਾ ਕਿੰਨੇ ਕੁ ਸੀਗੇ, ਚਲੋ ਸਮਝ ਲਓ ਦਿੱਲੀ ਦੇ ਵਿੱਚ ਤਿੰਨ ਹਜ਼ਾਰ ਸੀਗੇ ਫੋਰ ਐਗਜ਼ਾਮਪਲ, ਤੇ ਤਿੰਨ ਹਜ਼ਾਰ ਪੰਜ ਲੱਖ ਰੁਪਏ ਜੋ ਵੀ ਹੋਏ, ਕਹਿੰਦੇ ਯਾਰ ਸਾਡੇ ਸਿੱਖਾਂ ਦੇ ਵਿੱਚ ਇੰਨੀ ਸਮਰੱਥਾ ਸੀਗੀ ਕਿ ਅਸੀਂ ਆਪ ਹੀ ਸੰਭਾਲ ਲੈਂਦੇ ਆਪਣੇ ਬੰਦਿਆਂ ਨੂੰ, ਬਟ ਉਹ ਨਹੀਂ, ਅਸੀਂ ਸਰਕਾਰ ਪਿੱਛੇ ਅਸੀਂ ਭੱਜੀ ਅਹ ਭੱਜੀ ਗਏ।
ਹੂੰ ਜੀ। ਹੂੰ ਜੀ ਜੀ।
ਹੁਣ ਠੀਕ ਹੈ ਨਾ, ਹੁਣ ਇੱਥੇ ਵੀ ਇਹੀ ਗੱਲ ਹੈਗੀ।
ਹੂੰ
ਹੁਣ ਇੱਕ ਹੋਰ ਗੱਲ ਹੈਗੀ ਕਿ ਦੇਖੋ ਅਸੀਂ ਸਿਧਾਂਤ ਨਾਲ ਅਸੀਂ ਕਿੱਦਾਂ ਖੇਡਦੇ ਹਾਂ।
ਹੂੰ
ਇੱਕ ਪਾਸੇ ਚਲੋ ਮਾਸਟਰ ਤਾਰਾ ਸਿੰਘ ਦੇ ਟਾਈਮ ਦੇ ਉੱਤੇ ਜਦੋਂ ਇਹ ਰਿਜ਼ਰਵੇਸ਼ਨ ਦੀ ਗੱਲ ਆਈ, ਉੱਥੇ ਉਹਨਾਂ ਨੇ ਮੰਨ ਲਿਆ ਕਿ ਸਾਡੇ ਜਿਹੜੇ ਅਹ, ਅਹ, ਦਲਿਤ ਭਾਈ ਅਹ, ਭਾਈਚਾਰੇ 'ਚ ਹੈਗੇ ਉਹਨਾਂ ਨੂੰ ਰਿਜ਼ਰਵੇਸ਼ਨ ਲੈਣੀ ਚਾਹੀਦੀ ਹੈ ਤਾਂ ਕਿ ਉਹਨਾਂ ਨੂੰ ਸਰਕਾਰ ਦੀ ਸਹੂਲਤਾਂ ਮਿਲ ਜਾਣ।
ਜੀ। ਹੂੰ
ਅਹ, ਅਹ, ਪਿੱਛੇ ਆ ਹੁਣ ਹੁਣੇ ਪਿੱਛੇ ਹੀ ਅਹ, ਅਹ, ਕੁਛ ਦਿਨ ਪਹਿਲਾਂ ਅਹ, ਨਾਨਕ ਸਿੰਘ ਨਿਸ਼ਤਰ ਉਹਨਾਂ ਦਾ ਅਹ, ਅਹ, ਚੜ੍ਹਾਈ ਕਰ ਗਏ ਤੇ ਉਹ ਵੀ ਇੱਥੇ ਸਾਡੇ ਇੰਸਟੀਚਿਊਟ 'ਚ ਆਏ ਸੀਗੇ ਤੇ ਉੱਥੇ ਵੀ ਇਹੀ ਗੱਲ ਚੱਲੀ ਸੀਗੀ।
ਜੀ।
ਤੇ ਮੈਂ ਉੱਥੇ ਸਪਸ਼ਟ ਕਿਹਾ ਸੀਗਾ, ਮੈਂ ਕਿਹਾ ਜੀ ਇੱਕ ਗੱਲ ਕਰੋ ਤੁਸੀਂ, ਜਾਂ ਤੁਸੀਂ ਫਿਰ ਸਰਕਾਰ ਤੋਂ ਆ ਜਿਹੜੀਆਂ ਸਹੂਲਤਾਂ ਨੇ ਅਹ, ਇਹ ਲੈ ਲਓ, ਜਾਂ ਜਾਂ ਤੁਸੀਂ ਆਪਣੇ ਸਿਧਾਂਤ ਤੇ ਖੜ ਜਾਓ।
ਹੂੰ ਜੀ।
ਸਿੱਖੀ ਸਿਧਾਂਤ ਦੇ ਵਿੱਚ ਦਲਿਤ ਲਫ਼ਜ਼ ਹੋਣਾ ਹੀ ਨਹੀਂ ਚਾਹੀਦਾ ਸੀਗਾ, ਪਰ ਅਸੀਂ ਉਹਨੂੰ ਲਿਆ ਦਿੱਤਾ।
ਹੂੰ
ਅਸੀਂ ਉਹਦੇ ਉੱਤੇ ਅਸੀਂ ਉਹਦੇ ਨਾਲ ਅਹ, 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 ਆਪਣੀਆਂ ਇਹੋ ਜਿਹੀਆਂ ਜਿਹੜੀਆਂ ਅਹ, ਅਹ, ਸਹੂਲਤਾਂ ਨੇ ਉਹਦੇ ਉੱਤੇ ਉਹਦਾ ਉਹਦਾ ਲਾਹਾ ਵੀ ਲੈਂਦੇ ਹਾਂ, ਫਿਰ ਅਸੀਂ ਰਿਜ਼ਰਵੇਸ਼ਨ ਵੀ ਕਰਦੇ ਹਾਂ।
ਜੀ।
ਐਸ ਜੀ ਪੀ ਸੀ ਵਰਗੀ ਸੰਸਥਾ 'ਚ ਤੁਸੀਂ ਦੇਖ ਲਓ ਕਿ ਸਾਡਾ ਜੀ ਮੀਤ ਪ੍ਰਧਾਨ ਹੈ, ਪਤਾ ਨਹੀਂ ਦੇ ਗੋਟ ਸਮ, ਇਹਨਾਂ ਨੇ ਕੁਝ ਬਣਾਇਆ ਹੋਇਆ ਕਿ ਜੀ ਇਹ ਦਲਿਤ ਹੋਏਗਾ ਜੀ, ਇਹ ਰਿਜ਼ਰਵ ਇਹ ਰਿਜ਼ਰਵ ਆਦਾ।
ਹੂੰ ਜੀ। ਹੂੰ
ਸੋ ਤੁਸੀਂ ਦੇਖੋ ਤੁਹਾਡੀ ਸਿੱਖੀ ਦੀ ਇੱਕ ਇੱਕ ਸਿਰਮੌਰ ਸੰਸਥਾ ਹੈ ਤੇ ਸਿੱਖੀ ਦੇ ਸਿਧਾਂਤ ਉਲਟੀ ਤੁਸੀਂ ਉਲਟ ਤੁਸੀਂ ਚੱਲ ਰਹੇ ਹੋ।
ਜੀ।
ਇਹ ਕਿਉਂ ਹੈਗਾ?
ਮਰਿਆਦਾ ਦੇ ਉਲਟੇ।
ਕਿਉਂਕਿ ਪੋਲਿਟਿਕਸ, ਇਹ ਸਿਰਫ ਪੋਲਿਟਿਕਸ ਹੈਗਾ, ਕਿਉਂਕਿ ਉੱਥੇ ਵੀ ਵੋਟਾਂ ਦਾ ਚੱਕਰ ਹੈਗਾ।
ਹੂੰ ਜੀ।
ਸੋ ਤੁਸੀਂ ਤੁਸੀਂ ਕਰ ਕੀ ਰਹੇ ਹੋ?
ਹੂੰ
ਤੁਸੀਂ ਨਾ ਇਹ ਜਿਹੜਾ ਕੰਮ ਹੈਗਾ ਨਾ, ਤੁਸੀਂ ਇਹ ਸ਼ਾਰਟ ਟਰਮ ਪਤਾ ਨਹੀਂ ਗੇਨ ਲਈ ਲੌਂਗ ਟਰਮ ਲਾਸ ਸੋਚਦੇ ਨਹੀਂ ਅਸੀਂ ਕਿ ਵੀ ਅਸੀਂ ਕਿਹੜੇ ਕਿਹੜੇ ਅਸੀਂ ਕਦਮ ਚੱਕ ਰਹੇ ਹਾਂ ਤੇ ਕਿਉਂ ਚੱਕ ਰਹੇ ਹਾਂ।
ਜੀ। ਹੂੰ
ਉਸ ਟਾਈਮ ਠੀਕ ਹੈ ਜੇ ਅਗਰ ਬਾਈ ਚਾਂਸ ਸੀਗਾ, ਬਟ ਕੌਮ ਨੂੰ ਇਕੱਠੇ ਹੋਣ ਦੇ ਬਜਾਏ ਹੁਣ ਤੁਸੀਂ ਕੌਮ ਨੂੰ ਇਹ ਕਹਿਣ ਦੇ ਬਜਾਏ ਕਿ ਵੀ ਜਿਹੜੇ ਤੁਸੀਂ ਆਪਣਾ ਦਸਵੰਧ ਕੱਢੋ, ਤੁਸੀਂ ਆਪਣੇ ਭਾਈ ਭਾਈਆਂ ਦੀ ਤੁਸੀਂ ਖਿਆਲ ਰੱਖੋ।
ਹੂੰ
ਨਹੀਂ, ਉਹ ਕਿਉਂਕਿ ਉਹ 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 ਨਹੀਂ ਕੀਤਾ ਸੀ, ਸਗੋਂ ਅਸੀਂ ਵੰਡੀਆਂ ਹੋਰ ਪਾਤੀਆਂ ਵੀ ਮੇਰੀ ਬਰਾਦਰੀ ਦਾ ਪਤਾ ਕਿ ਮੈਂ ਜੀ ਮੈਂ ਇਹਦਾ ਖਿਆਲ ਰੱਖਾਂਗਾ, ਉਹ ਵੀ ਨਹੀਂ ਰਿਹਾ।
ਜੀ ਹੂੰ ਜੀ
ਉੱਤੇ ਈਰਖਾ ਹੀ ਇੰਨੀ ਹੋ ਗਈ ਨਾ ਇੱਕ ਦੂਜੇ ਨਾਲ ਤੇ ਹਉਮੈ ਨਹੀਂ ਆ ਗਈ ਕਿ ਵੀ ਯਾਰ ਚਲੋ ਮੈਂ ਠੀਕ ਮੈਂ ਠੀਕ ਮੈਂ ਠੀਕ ਰਵਾਂ, ਬਾਕੀ ਕੌਮ ਜਿੱਥੇ ਮਰਜ਼ੀ ਜਾਵੇ, ਜਿਹੜੇ ਬਾਕੀ ਦੇ ਬੰਦੇ ਨੇ ਜਿੱਥੇ ਮਰਜ਼ੀ ਜਾਣ।
ਹੂੰ ਜੀ ਹੂੰ ਜੀ
ਤੇ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਨਾ, ਇਹਨਾਂ ਨੂੰ ਗੰਭੀਰਤਾ ਨਾਲ ਸੋਚਣ ਸੋਚਣਾ ਪੈਣਾ ਸਾਨੂੰ, ਕਿਉਂਕਿ ਨਹੀਂ ਤਾਂ ਜਿਹੜਾ ਸਾਡਾ ਸਿਧਾਂਤ ਇੰਨਾ ਵਧੀਆ ਸਾਨੂੰ ਗੁਰੂ ਨੇ, ਉਹ ਮਸਕੀਨ ਜੀ ਦਾ ਫਿਰ ਮੈਂ ਗੱਲ ਕਰਦਾ ਕਿ ਜਿਹੜਾ ਖਜ਼ਾਨਾ ਸਾਨੂੰ ਗੁਰੂ ਨੇ ਦਿੱਤਾ ਨਾ, ਅਸੀਂ ਰੁਮਾਲਿਆਂ 'ਚ ਹੀ ਢੱਕ ਕੇ ਅਸੀਂ ਉਹਨੂੰ ਰੱਖਿਆ ਹੋਇਆ।
ਸੋਚਣਾ ਪਊਗਾ। ਹੂੰ ਹੂੰ ਰੱਖ ਲਿਆ ਜੀ,
ਅਸੀਂ ਨਾ ਉਹਨੂੰ ਆਪ ਸਮਝਿਆ ਤੇ ਨਾ ਹੀ ਅਸੀਂ ਦੁਨੀਆ ਨੂੰ ਸਮਝਾਉਣ 'ਚ ਅਸੀਂ ਅਸੀਂ ਕਾਮਯਾਬ ਰਹੇ।
ਨਾ ਕਿਸੇ ਨੂੰ ਸਮਝਣ ਦਿੱਤਾ ਜੀ। ਕਾ ਜੀ ਭਾਈ ਸਾਹਿਬ, ਬਹੁਤ ਸ਼ੁਕਰੀਆ ਤੁਸੀਂ ਸਮਾਂ ਦਿੱਤਾ। ਮੈਨੂੰ ਲੱਗਦਾ ਕਿ ਲੋਕਾਂ ਨੂੰ ਸੋਚਣਾ ਪਵੇਗਾ, ਖਾਸ ਕਰਕੇ ਸਿੱਖ ਪੰਥ ਨੂੰ, ਵੀ ਇਹ ਚੱਲ ਕੀ ਰਿਹਾ, ਜਿਹੜੇ ਅਸੀਂ ਆਗੂ ਲਾਏ ਨੇ, ਖਾਸ ਕਰਕੇ ਜਿਨ੍ਹਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ, ਉਹ ਕੀ ਕਰ ਰਹੇ ਨੇ, ਸਿਰਫ ਗੁਰੂ ਦੀ ਗੋਲਕ ਤੱਕ ਸੀਮਤ ਨੇ ਜਾਂ ਫਿਰ ਉਸ ਤੋਂ ਅੱਗੇ ਕੰਮ ਵੀ ਕਰ ਰਹੇ ਨੇ। ਬਹੁਤ ਸ਼ੁਕਰੀਆ, ਬਹੁਤ ਧੰਨਵਾਦ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤਾਂ ਭਾਈ ਗੁਰਪ੍ਰੀਤ ਸਿੰਘ ਸਾਡੇ ਨਾਲ ਜੁੜੇ ਸੀਗੇ ਉਚੇਚੇ ਤੌਰ ਤੇ, ਕਿਉਂਕਿ ਵੱਖ-ਵੱਖ ਸਿੱਖਾਂ ਦੇ ਮਸਲਿਆਂ ਤੇ ਸਮੇਂ-ਸਮੇਂ ਤੇ ਨਜ਼ਰ ਰੱਖਦੇ ਨੇ, ਵੱਖ-ਵੱਖ ਸੈਮੀਨਾਰਾਂ ਦਾ ਹਿੱਸਾ ਬਣਦੇ ਨੇ, ਵੱਖ-ਵੱਖ ਜਦੋਂ ਪ੍ਰੋਗਰਾਮ ਉਲੀਕੇ ਜਾਂਦੇ ਨੇ ਤੇ ਬੜੀ ਬਰੀਕੀ ਦੇ ਨਾਲ ਸਮਝ ਰੱਖਦੇ ਨੇ। ਤਾਂ ਅਸੀਂ ਉਹਨਾਂ ਦੇ ਨਾਲ ਰਾਬਤਾ ਕਰਕੇ ਸਮਝਣ ਦੀ ਕੋਸ਼ਿਸ਼ ਕੀਤੀ ਹੈ ਕਿ ਆਖਰਕਾਰ ਇਹ ਚੀਜ਼ਾਂ ਹੋ ਕਿਉਂ ਰਹੀਆਂ। ਜਿਨ੍ਹਾਂ ਨੂੰ ਅਸੀਂ ਜ਼ਿੰਮੇਵਾਰੀ ਦਿੱਤੀ ਸੀ, ਸਾਫ਼ ਤੌਰ ਤੇ ਉਹਨਾਂ ਨੇ ਜ਼ਿਕਰ ਕੀਤਾ ਕਿ ਉਹਨਾਂ ਦੀ ਕਮੀ ਹੈ, ਅਸੀਂ ਉਹਨਾਂ ਤੱਕ, ਉਹ ਲੋਕਾਂ ਤੱਕ ਪਹੁੰਚ ਹੀ ਨਹੀਂ ਕਰ ਪਾ ਰਹੇ ਜਿਹੜੇ ਪੰਜਾਬ ਤੋਂ ਬਾਹਰ ਵਸੇ ਹੋਏ ਨੇ, ਜਿਹੜੇ ਹੋਰ ਲੋਕ ਨੇ, ਜਾਂ ਇਹ ਕਰਕੇ ਇਗਨੋਰ ਕਰ ਦਿੱਤਾ ਜਾਂਦਾ ਕਿ ਉਹ ਵੱਖ-ਵੱਖ ਸਮੇਂ ਤੇ ਉਹਨਾਂ ਦੀ ਕਨੈਕਟ ਨਹੀਂ ਰਿਹਾ ਉਸ ਤਰੀਕੇ ਨਾਲ, ਜਾਂ ਉਹਨਾਂ ਦੇ ਸਾਡੇ ਨਾਲ ਉਸ ਤਰੀਕੇ ਨਾਲ ਰਾਬਤਾ ਨਹੀਂ ਹੈਗਾ। ਪਰ ਪੀਲੀਭੀਤ ਸਾਨੂੰ ਯਾਦ ਰੱਖਣਾ ਚਾਹੀਦਾ, ਪੀਲੀਭੀਤ ਉਹੀ ਥਾਂ ਜਿੱਥੇ ਉੱਨੀ ਸੌ ਚੁਰਾਸੀ ਦੇ ਵਿੱਚ ਵੱਡੇ ਪੱਧਰ ਤੇ ਕਤਲੇਆਮ ਹੋਇਆ ਸੀਗਾ ਤੇ ਉਸ ਦੀ ਲੜਾਈ ਬਹੁਤ ਸਾਰੇ ਸਿੱਖਾਂ ਨੇ ਲੜੀ ਸੀਗੀ। ਤਾਂ ਉਹ ਚੀਜ਼ਾਂ ਸਾਨੂੰ ਯਾਦ ਰੱਖੀਆਂ ਰੱਖਣੀਆਂ ਪੈਣਗੀਆਂ ਕਿ ਜੇ ਅਸੀਂ ਇੱਦਾਂ ਲੋਕਾਂ ਨੂੰ ਆਪਣੇ ਤੋਂ ਦੂਰ ਕਰਦੇ ਰਹੇ ਤਾਂ ਫਿਰ ਇਹ ਸਾਡੇ ਲਈ ਨੁਕਸਾਨ ਦੀ ਗੱਲ ਹੈ। ਤੇ ਖਾਸ ਕਰਕੇ ਜਿਸ ਤਰੀਕੇ ਨਾਲ ਸਾਡੀ ਆਉਣ ਵਾਲੀ ਪੀੜ੍ਹੀ ਵੱਡੇ ਪੱਧਰ ਤੇ ਸਿੱਖ ਜਿਹੜੇ ਕੇਸ ਕਤਲ ਕਰਵਾ ਕੇ ਜਾਂ ਇੱਕ ਵੱਖਰਾ ਰੂਪ ਲੈਂਦੇ ਜਾ ਰਹੇ ਨੇ, ਤਾਂ ਇਹ ਸਮਝਣੀਆਂ ਪੈਣਗੀਆਂ ਚੀਜ਼ਾਂ, ਇਹ ਕੋਈ ਸਾਰਥਕ ਚੀਜ਼ਾਂ ਨਹੀਂ ਹੋ ਰਹੀਆਂ ਸਾਡੇ ਲਈ। ਤਾਂ ਜੇ ਸੰਸਥਾਵਾਂ ਜਿਨ੍ਹਾਂ ਦੀ ਜ਼ਿੰਮੇਵਾਰੀ ਸੌਂਪੀ ਹੋਈ ਹੈ, ਜੇ ਉਹ ਇਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਦੇ ਰਹੀਆਂ, ਤਾਂ ਫਿਰ ਸਾਨੂੰ ਇਹ ਵੀ ਕੋਸ਼ਿਸ਼ ਕਰਨੀ ਚਾਹੀਦੀ ਕਿ ਉਹਨਾਂ ਸੰਸਥਾਵਾਂ ਦੇ ਉੱਪਰ ਜਿਹੜੇ ਆਗੂ ਲੱਗੇ ਹੋਏ ਨੇ ਉਹਨਾਂ ਨੂੰ ਬਦਲਿਆ ਜਾਵੇ। ਫਿਲਹਾਲ ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣਾ ਕਮੈਂਟ, ਆਪਣੀਆਂ ਟਿੱਪਣੀਆਂ ਸਾਡੇ ਨਾਲ ਜ਼ਰੂਰ ਸਾਂਝੇ ਕਰਨਾ। ਫਿਲਹਾਲ ਇੱਥੇ ਤੁਹਾਡੇ ਤੋਂ ਆਗਿਆ ਲੈਣੀ ਹੈ। ਬਹੁਤ ਬਹੁਤ ਧੰਨਵਾਦ।